ਮਾਤਾ ਨੇ ਨਾਲ ਸਾਈਨ ਕੀਤੇ ਨਾ ਉੱਥੇ ਕਿ ਮੈਂ ਜ਼ਿੰਮੇਵਾਰ ਆ ਜਾਂ ਜ਼ਿੰਮੇਵਾਰ ਜ਼ਿੰਮੇਵਾਰੀ ਲਾ ਲਓ।
ਤੁਹਾਡਾ ਕਹਿਣ ਤੋਂ ਭਾਵ? ਅੱਛਾ, ਮਾਤਾ ਦੇ ਵੀ ਸਾਈਨ ਹੋਏ ਪਏ ਨੇ ਕੰਟਰੈਕਟ ਦੇ ਉੱਪਰ।
ਮਾਤਾ ਦੇ ਵੀ ਸਾਈਨ ਹੋਏ ਨੇ ਤੇ ਉਹ ਆਪਣੇ ਸੋਨੂ ਨੇ ਖੁਦ, ਮਤਲਬ ਇਹਨਾਂ ਨੇ ਉਸ ਦਿਨ ਮਾਤਾ ਨੂੰ ਹਜ਼ਾਰ ਰੁਪਏ ਦਿੱਤਾ ਤੇ ਕਿਹਾ ਕਿ ਹੁਣ ਬੋਲ ਤੂੰ ਐਂ ਕਰਕੇ ਕਿ ਤੈਨੂੰ ਅਸੀਂ ਇੰਨੀ ਤਾਂ ਤੈਨੂੰ ਪੈਸੇ ਦਿੰਦੇ ਰਹੇ ਹਾਂ, ਤੇ ਉੱਥੇ ਹਜ਼ਾਰ ਰੁਪਈਆ ਦਿੱਤਾ।
ਅੱਛਾ।
ਉਹ ਵੀ ਮੇਰੇ ਕੋਲ ਰਿਕਾਰਡਿੰਗ ਪਈ ਹੋਈ ਹੈ।
ਅੱਛਾ।
ਰੀੜਕਾ ਕਿੱਥੇ ਬਣਾਈ ਮੇਰੇ ਮੁੰਡੇ ਦੀ?
ਤੇ ਮਾਤਾ ਜੀ, ਜਿਨ੍ਹਾਂ ਨੇ ਬਣਾਈ ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ ਨਾ ਗੱਲ ਕਰੋ। ਮੈਂ ਤਾਂ ਪੱਤਰਕਾਰ ਹਾਂ, ਉਹਦੇ ਕੋਲ ਪੰਜਾਹ ਖਬਰਾਂ ਹੋਰ ਨਿਊਜ਼ ਵਾਲੇ ਵੀ ਲੈਣਗੇ।
ਹਾਂ,
ਸਾਰੀ ਗੱਲਬਾਤ ਹੋਈ ਆ, ਉਹ ਵੀ ਰਿਕਾਰਡਿੰਗਾਂ ਸਾਡੀਆਂ ਅਸੀਂ ਸਾਰੀਆਂ ਰੱਖੀਆਂ ਨੇ, ਜਿੱਥੇ ਉਹਨਾਂ ਬੰਦਿਆਂ ਨੇ ਮਾਫੀ ਮੰਗੀ ਆ ਕਿ ਆ ਸਾਡੇ ਤੋਂ ਗਲਤੀ ਹੋਈ ਆ।
ਪਰ ਉਹ ਪੈਸੇ ਜਾਂਦੇ ਕਿੱਥੇ ਨੇ? ਉਹ ਕਹਿੰਦਾ ਮੇਰੇ ਕੋਲ ਇੱਕ ਟਕਾ ਵੀ ਨਹੀਂ। ਉਹਦੀ ਮਾਂ ਵੀ ਕਹਿੰਦੀ ਸਾਡੇ ਸਾਨੂੰ ਦਸ ਰੁਪਈਏ ਵੀ ਨਹੀਂ ਦਿੰਦਾ। ਉਹਦੀ ਭੈਣ ਵੀ ਇੱਕ ਵਾਰੀ ਮੈਂ ਕਹਿੰਦੀ ਸੁਣੀ ਸਾਨੂੰ ਕੱਖ ਨਹੀਂ ਦਿੰਦਾ। ਫਿਰ ਪੈਸੇ ਸਾਰੇ ਕਿੱਥੇ ਜਾਂਦੇ ਨੇ ਭਾਜੀ?
ਤੇ ਮਾਤਾ, ਮੈਂ ਤਾਂ ਖਬਰਾਂ ਵਾਲਾ ਆ, ਮੈਂ ਤਾਂ ਥਾਂ ਥਾਂ ਤੇ ਜਾਵਾਂਗਾ, ਤੁਸੀਂ
ਨਹੀਂ, ਬ- ਬਣਾਈ ਕਿੰਨੇ ਆ ਲਿਆ?
ਆ ਪਿੱਛੇ ਕੋਈ ਜਿੱਦਾਂ ਅਖਬਾਰ ਆ ਵੀ ਆਹ ਬਹੁਤ।
ਇੱਕ ਕਮਰੇ ਪਿੱਛੇ ਉਹ ਕਹਿੰਦਾ ਜੀ ਘਰ ਬਣਾਇਆ, ਤੁਸੀਂ ਦੇਖੋ ਲਿਖਿਆ ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾ, ਪਤਾ ਨਹੀਂ ਏਦਾਂ ਕੋਈ ਉਹ ਲਿਖਿਆ ਹੋਇਆ।
ਅੱਛਾ,
ਗੋਪੀ ਜੀਰੇ ਵਾਲੇ ਨੇ ਵੀ ਉਹਨੂੰ ਮਾੜਾ ਮੋਟਾ ਜ਼ਰੂਰ ਚੱਪਿਆ, ਪਰ ਮੇਨ ਜਿਹੜਾ ਹੋਣਾ ਹੈਗਾ ਗੋਪੀ ਚੋਹਲਾ ਹੈ, ਚੋਹਲਾ ਸਾਹਿਬ ਗੁਰਦੁਆਰਾ ਸਾਹਿਬ
ਚੋਲਾ ਹੋਏ ਨਾ ਮਿਕਸ ਜੇ ਹੈ ਨਾ, ਗੋਪੀ ਚੋਲਾ ਚੋਲਾ ਸਾਹਿਬ।
ਆ, ਉਹਦਾ ਨਾਂ ਵੀ ਗੋਪੀ, ਦੋਨੋਂ ਗੋਪੀ ਨੇ ਨਾ। ਤੇ ਉਹ ਫਿਰ ਜਦੋਂ ਮਾਤਾ ਦੀ ਗੱਲ ਹੋਈ, ਫਿਰ ਮੈਨੂੰ ਗੁੱਸਾ ਲੱਗਾ ਇਹ ਗੱਲ ਦਾ ਕਿ ਮਾਤਾ, ਕਿ ਜਦੋਂ ਤੁਹਾਨੂੰ ਲੋੜ ਸੀ ਮੈਨੂੰ ਤੁਸੀਂ ਯੂਜ਼ ਕੀਤਾ, ਠੀਕ ਹੈ ਜੀ। ਕਿਵੇਂ ਮੁੰਡਾ ਸੀ ਜਿਹੜਾ ਉਹ ਆਪ ਸੀ ਪੈਸੇ ਪਾਉਂਦਾ, ਦੂਜੇ ਖਾਤੇ 'ਚ ਪਾਉਂਦਾ ਸੀ, ਕਿਹੜੇ ਖਾਤੇ 'ਚ ਪਾਉਂਦਾ ਸੀ, ਉਹ ਕਿਹੜਾ ਖਾਤਾ ਆ? ਮੈਂ ਤੈਨੂੰ ਮਾਤਾ ਕਿਉਂ ਦੱਸਾਂ, ਮੈਂ ਸਵੇਰੇ ਤੇਰੇ ਕੋਲ ਆ ਰਹੇ ਨਾ, ਤੈਨੂੰ ਆ ਰਹੇ ਨੇ ਉਹ।
ਮੇਰੇ ਕੋਲ ਕੀ ਲੈਣ ਆਉਣਾ ਈ? ਮੇਰਾ ਤਾਂ ਮੁੰਡਾ ਅ, ਮੁੰਡੇ ਦੀਆਂ ਤਾਂ ਰੀੜਕਾਂ ਪਾਈਆਂ ਨੇ ਵੀ ਇਹਦੀ ਮਾਂ ਪਿਓ ਨੇ ਮੁੱਲ ਵੇਚਿਆ, ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ।
ਜਦੋਂ ਉਹਨੇ ਆ ਕੇ ਕਿਹਾ ਮਾਤਾ ਮੈਂ ਤੰਗ ਆ, ਮੈਨੂੰ ਮਾਰਦੇ ਨੇ, ਕੁੱਟਦੇ ਨੇ, ਐ ਕਰਦੇ ਨੇ, ਤੇ ਉਹ ਮਾਤਾ ਨੇ ਕਹਿੰਦਾ ਮੇਰੀ ਗੱਲ ਨਹੀਂ ਸੁਣੀ। ਜਿਹੜਾ ਮੇਨ ਸੀ ਉਹਨੇ ਕੀ ਕੀਤਾ, ਜਿਹੜੇ ਨਾਲ ਮੁੰਡੇ ਹੁੰਦੇ ਸੀ ਉਹਦਾ ਨਹੀਂ ਵੀਜ਼ਾ ਲਵਾਇਆ, ਆਪਣੇ ਸਾਲੇ ਦਾ ਲਵਾ ਲਿਆ।
ਸੋ ਭਾਜੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ। ਮੇਰੇ ਨਾਲ ਹਰਜੀਤ ਸਿੰਘ ਜੀ ਜੁੜ ਚੁੱਕੇ ਨੇ ਟੋਕਰਾ ਟੀਵੀ ਤੋਂ ਔਰ ਬਹੁਤ ਬਹੁਤ ਸਵਾਗਤ।
ਬਾਈ
ਪਹਿਲੀ ਵਾਰੀ ਤੁਹਾਡੇ ਦਰਸ਼ਨ ਕਰ ਰਿਹਾ ਜੀ। ਤੁਹਾਡੀਆਂ ਵੀਡੀਓਜ਼ ਬਹੁਤ ਦੇਖਦਾ ਹੁੰਨਾ, ਮੈਨੂੰ ਚੰਗਾ ਲੱਗਦਾ ਕਿ ਤੁਹਾਡਾ ਮੈਸੇਜ ਵੀ ਚੰਗਾ ਹੁੰਦਾ, ਕਾਮੇਡੀ ਬੜੀ ਸੋਹਣੀ ਹੁੰਦੀ ਹੈ ਤੇ ਸਭ ਤੋਂ ਵਧੀਆ ਗੱਲ ਕਿ ਜਿਹੜੇ ਸੁਰ ਨਾਲ ਵਿਵਸਥਾ ਲੋਕ ਨੇ ਉਹਨਾਂ ਦੀ ਮੈਂ ਵੈਸੇ ਹੀ ਕਦਰ ਕਰਦਾ। ਤੁਸੀਂ ਬੜਾ ਸੋਹਣਾ ਗਾਉਂਦੇ ਵੀ, ਇੱਕ ਦਿਨ ਮੈਂ ਤੁਹਾਡੀ ਵੀਡੀਓ ਵੇਖੀ ਹਾਰਮੋਨੀਅਮ ਨਾਲ ਗਾਉਂਦੇ ਦੀ, ਮੈਂ ਕਿਹਾ ਯਾਰ ਬੰਦਾ ਸੁਰ 'ਚ ਆ ਪੂਰਾ। ਫਿਰ ਮੈਂ ਤੁਹਾਡੇ ਨਾਲ ਬਸ ਤੁਹਾਡਾ ਨੰਬਰ ਨੰਬਰ ਲੱਭਣ ਲੱਗ ਪਿਆ ਤੇ ਚਲੋ ਕੁਦਰਤੀ ਫਿਰ ਆਪਣਾ ਮੇਲ ਗੇਲ ਹੋ ਗਿਆ। ਹੋਰ ਸੁਣਾਓ ਕਿਵੇਂ ਹੈ ਮਾਹੌਲ, ਕਿਵੇਂ ਪੰਜਾਬ ਦਾ ਅੱਜ ਕੱਲ੍ਹ?
ਬਹੁਤ ਬਹੁਤ ਧੰਨਵਾਦ ਭਾਜੀ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਇੰਟਰੋਡਕਸ਼ਨ ਕਾਫੀ ਵਧੀਆ ਬਣਾ ਲਈ, ਜਿਵੇਂ ਆਪਾਂ ਨੂੰ ਵੱਡੇ ਕਲਾਕਾਰ ਵਾਲੀ ਇੰਟਰੋਡਕਸ਼ਨ ਬਣਾ ਲਈ, ਆਪਾਂ ਇੰਨੇ ਜੋਗੇ ਹੈ ਨਹੀਂ।
ਜੀ
ਤੇ ਬਹੁਤ ਵਧੀਆ ਇੱਥੇ ਪੰਜਾਬ 'ਚ ਇਸ ਟਾਈਮ ਮਾਹੌਲ ਪੂਰਾ ਗਰਮਾਇਆ ਹੋਇਆ ਤੇ ਅਹ, ਸੋਨੂ ਸੀਤੋ ਵਾਲਾ ਪੂਰਾ ਖਬਰਾਂ 'ਚ ਇਸ ਟਾਈਮ ਪੰਜਾਬ 'ਚ।
ਵਾਹ, ਸੋਨੂ ਸੀਤੋ ਵਾਲਾ। ਚਲੋ ਮੈਂ ਨਾ ਬਹੁਤ ਦੇਰ ਦਾ ਵਾਚ ਕਰਦਾ ਸੀਗਾ, ਮੈਂ ਕਦੇ ਬੋਲਿਆ ਨਹੀਂ। ਮੈਂ ਕਿਹਾ ਚਲੋ ਯਾਰ ਕੋਈ ਨਹੀਂ, ਜੇ ਕਿਸੇ ਦਾ ਸੂਤ ਆਉਂਦਾ ਲੱਗਾ ਤਾਂ ਸੂਤ ਲੱਗਣ ਦਿਓ। ਪਰ ਗੱਲ ਇਹ ਹੈ ਕਿ ਪ੍ਰੋਬਲਮ ਪਤਾ ਕੀ ਦਿੱਕਤ ਕਿੱਥੇ ਹੈ ਅੱਜ ਕੱਲ੍ਹ ਲੋਕਾਂ ਦੇ ਵਿੱਚ? ਲੋਕਾਂ ਦੇ ਜ਼ਮੀਰਾਂ ਮਰ ਚੁੱਕੀਆਂ ਭਾਜੀ, ਟੋਟਲੀ ਜ਼ਮੀਰਾਂ ਮਰ ਚੁੱਕੀਆਂ।
ਹੂੰ
ਇੱਕ ਤੇ ਹੁੰਦਾ ਨਾ ਖੂਹ 'ਚ ਡਿੱਗਣਾ, ਖੂਹ ਤੋਂ ਵੀ ਥੱਲੇ ਪਤਾਲ ਵਿੱਚ ਲੋਕੀ ਚਲੇ ਗਏ ਨੇ। ਲੋਕੀ ਸੋਨੂ ਸੀਤੋਵਾਲ ਇਕੱਲੇ ਦੀ ਗੱਲ ਨਹੀਂ, ਇੱਦਾਂ ਦੇ ਬਹੁਤ ਲੋਕਾਂ ਨੂੰ ਇਸਤੇਮਾਲ ਕਰ ਰਹੇ ਨੇ ਪੈਸੇ ਵਾਸਤੇ। ਦੇਖੋ, ਇਹੋ ਜਿਹਾ ਬੰਦੇ ਦੀਆਂ ਜੇਬਾਂ 'ਚੋਂ ਪੈਸੇ ਕੱਢ ਲੈਣੇ, ਫੋਨ ਖੋਹ ਲੈਣੇ, ਫਿਰ ਉਹਨੂੰ ਚੁੰਡੀਆਂ ਵੱਢ ਵੱਢ ਕੇ ਦੌੜਨਾ, ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ? ਸੋ ਸੋਨੂ ਸੀਤੋ ਵਾਲੇ ਮੈਂ ਬਹੁਤਾ ਬੋਲਿਆ ਨਹੀਂ ਕਦੇ, ਇੱਕ ਵਾਰੀ ਮੈਂ ਬੋਲਿਆ ਸੀਗਾ, ਵੀਡੀਓ ਬਣਾਈ ਜਦੋਂ ਆਪਣੀ ਮਾਂ ਨਾਲ ਬਹੁਤ ਬਦਤਮੀਜ਼ੀ ਨਾਲ ਬੋਲਿਆ ਸੀਗਾ ਉਹ, ਤੇ ਮੈਂ ਕਿਹਾ ਯਾਰ ਮਾਂ ਨਾਲ ਨਹੀਂ ਇੱਦਾਂ ਬੋਲਣਾ ਚਾਹੀਦਾ ਹੈ ਨਾ।
ਹੂੰ
ਤੇ ਉਦੋਂ ਮੈਂ ਬੋਲਿਆ ਥੋੜ੍ਹਾ ਜਿਹਾ, ਉੱਦਾਂ ਮੈਂ ਕਦੇ ਨਹੀਂ ਬਹੁਤ ਕੁਛ ਦੇਖੇ ਤੇ ਕਈ ਵਾਰੀ ਉਬਾਲ ਜਿਹਾ ਉੱਠਦੇ ਆ ਵੀ ਯਾਰ ਕੁਛ ਗੱਲ ਕਰਦੇ ਆ ਹੈ ਨਾ। ਉਹਦੇ ਸੋਨੂ ਸੀਤੋ ਵਾਲੇ ਬਾਰੇ ਨਹੀਂ ਮੈਂ ਕਦੇ ਬੋਲਣਾ ਚਾਹਿਆ, ਜਿਹੜੇ ਉਹਦੇ ਆਲੇ ਦੁਆਲੇ ਉਹਨੂੰ ਤੰਗ ਕਰਦੇ ਜਾਂ ਉਹਨੂੰ ਯੂਜ਼ ਕਰ ਰਹੇ ਨਾ, ਮੈਂ ਕਦੀ ਵਾਰੀ ਸੋਚਦਾ ਮੈਂ ਕਿਹਾ ਯਾਰ ਇਹਨਾਂ ਦੀ ਥੋੜ੍ਹੀ ਲਾਹ ਪਾ ਕਰੀਏ ਹੈ ਨਾ।
ਹੂੰ
ਤੇ ਆਹ ਹੁਣ ਬੜਾ ਹੀ ਕੁਝ ਸਾਹਮਣੇ ਆ ਗਿਆ। ਤੇ ਤੁਸੀਂ ਤੇ ਉਹ ਲੋਕ ਜਿਨ੍ਹਾਂ ਨੇ ਇੰਟਰੋਡਿਊਸ ਕੀਤਾ ਸੀਗਾ ਸੋਨੂ ਸੀਤੋਵਾਲ ਨੂੰ ਪਹਿਲਾਂ ਪਹਿਲਾਂ, I think ਮੈਨੂੰ ਜਿੱਥੇ ਤੱਕ ਯਾਦ ਆ ਤੁਸੀਂ ਪਹਿਲਾਂ ਪਹਿਲਾਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਏ ਸੀ, ਇੰਟਰਵਿਊ ਵਗੈਰਾ ਕੀਤੀ ਸੀ।
ਹੂੰ। ਸਭ ਤੋਂ ਪਹਿਲਾਂ ਹਾਂਜੀ ਹਾਂਜੀ, ਉਹਦੇ ਦੋ ਦੋ ਸੌ ਢਾਈ ਸੌ ਫੋਲੋਵਰ ਸੀ ਉਦੋਂ।
ਜੀ
ਤੇ ਚਲੋ ਸਾਡਾ ਚੈਨਲ ਕਾਮੇਡੀ ਆ, ਉਹ ਸਾਨੂੰ ਵਧੀਆ ਲੱਗਾ ਇੱਕ ਵਧੀਆ ਪਰਸਨ।
ਜੀ
ਪਰ ਜਦੋਂ ਅਸੀਂ ਮਿਲੇ ਤੇ ਉਹ ਬਹੁਤ ਚੰਗਾ ਸੀ, ਉੱਥੇ ਸਾਨੂੰ ਬੜਾ ਚੰਗਾ ਲੱਗਾ। ਉਹਨਾਂ ਨੇ ਸਾਨੂੰ ਉਹ ਅਸੀਂ ਉਹਨਾਂ ਦੇ ਇੰਟਰਵਿਊ ਕਰ ਰਹੇ ਹਾਂ ਤੇ ਉਹ ਵਿੱਚ ਕਹਿ ਰਿਹਾ ਕਿ ਅ, ਭਾਜੀ ਮੈਨੂੰ ਫਿਕਰ ਹੈ ਰੋਟੀ ਤੁਸੀਂ ਖਾ ਲਈ ਹੈ, ਤੇ ਸਾਨੂੰ ਯਾਰ ਬੜਾ ਵਧੀਆ ਲੱਗਾ। ਮੈਂ ਕਿਹਾ ਕਿ ਜਿੱਡਾ ਮਰਜ਼ੀ ਬੰਦਾ ਮਾਈਂਡਲੀ ਜਿਵੇਂ ਦੀ ਆ, ਪਰ ਬਹੁਤ ਕਿੱਡੇ ਮਤਲਬ ਰੱਬ ਨੇ ਉਹ ਸੈਂਸ ਤਾਂ ਦਿੱਤੀ ਹੈ ਕਿ ਉਹ ਬੰਦਾ ਕੋਈ ਰਿਸ਼ਤੇਦਾਰ ਭੈਣ ਭਰਾ ਆ ਤੇ ਉਹਦੀ ਰਿਸਪੈਕਟ ਕਰਨੀ ਆ।
ਹਾਂ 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 ਬਿਲਕੁਲ।
ਤੇ ਉਦੋਂ ਮੈਂ ਵੀ ਇਮੋਸ਼ਨਲ ਹੋ ਗਿਆ, ਸ਼ਾਇਦ ਤੁਸੀਂ ਵੀਡੀਓ ਦੇਖਿਓ, ਮੈਂ ਕਿਹਾ ਯਾਰ ਕਿਆ ਬਾਤ ਹੈ ਕਿ। ਤੇ ਫਿਰ ਇਹ ਹੋ ਜਾਂਦਾ ਜਿਵੇਂ ਜਿਵੇਂ ਅਹ, ਲੋਕਾਂ ਦੇ ਵਿੱਚ ਵਿਚਰਦਾ, ਭਾਵੇਂ ਜਿੱਡਾ ਮਰਜ਼ੀ ਹੋਵੇ, ਤਾਂ ਉਹ ਸਿਆਣਾ ਥੋੜਾ ਜਿਹਾ ਲੋਕਾਂ ਨੇ ਉਹਨੂੰ ਕਰਤਾ ਹੈ।
ਜੀ ਜੀ ਜੀ। ਨਹੀਂ, ਆ ਹੁਣ ਵੀ ਜਿਹੜਾ ਤੁਹਾਡਾ ਇੰਟਰਵਿਊ ਮੈਂ ਲਾਸਟ ਵੇਖਿਆ, ਉਹਦੇ ਵਿੱਚ ਵੀ ਮੈਂ ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਮੈਂ ਇੱਕ ਸੈਕਿੰਡ ਵਾਸਤੇ ਵੀ ਸਕਿਪ ਨਹੀਂ ਕੀਤਾ।
ਤੇ
ਚਲੋ ਤੁਸੀਂ ਆਪਣੀ ਜ਼ਿੰਮੇਵਾਰੀ ਬੜੇ ਸੋਹਣੇ ਤਰੀਕੇ ਨਾਲ ਨਿਭਾਈ, ਇੱਕ ਜਿਹੜਾ ਹੋਸਟ ਜਿਵੇਂ ਕਰਦਾ ਹੁੰਦਾ, ਪਰ ਉਹਦੀਆਂ ਗੱਲਾਂ ਗੁੱਲਾਂ ਸੁਣ ਕੇ ਮੈਨੂੰ ਬੜਾ, ਮੈਂ ਇਮੋਸ਼ਨਲ ਵੀ ਹੋਇਆ ਤੇ ਖੁਸ਼ ਇਸ ਗੱਲੋਂ ਵੀ ਥੋੜ੍ਹਾ ਉਹਨੂੰ ਸਮਝ ਆਉਣ ਲੱਗ ਗਈ ਆ, ਸਮਝਣ ਲੱਗ ਪਿਆ ਔਰ ਬੋਲਣ ਵੀ ਸੋਹਣਾ ਲੱਗ ਪਿਆ, ਉਹਨੂੰ ਸੁਰ ਦਾ ਵੀ ਥੋੜ੍ਹਾ ਥੋੜ੍ਹਾ, ਚਲੋ ਹਾਲਾਂਕਿ ਉਹਨੇ ਗਾਉਣ ਵਾਲਾ ਤੇ ਕਦੇ ਬਣਨਾ ਨਹੀਂਗਾ, ਪਰ ਚਲੋ ਸਟੇਜ 'ਤੇ ਜਾਂਦਾ ਤੇ ਮਾੜਾ ਮੋਟਾ ਸੁਰ ਦਾ ਨੂੰ, ਪਰ ਗੱਲਾਂ ਗੁੱਲਾਂ ਸੁਣ ਕੇ ਉਹਦੀਆਂ ਮੈਂ ਬੜਾ ਹੈਰਾਨ ਹੋਇਆ। ਉਹਨੇ ਬਹੁਤ ਸੋਹਣੀਆਂ ਗੱਲਾਂ ਗੁੱਲਾਂ ਕੀਤੀਆਂ। ਜਦੋਂ ਕਹਿੰਦਾ ਕਿ ਮੈਂ ਪੈਰੋਂ ਤੁਰ ਵੀ ਨਹੀਂ ਸਕਦਾ ਹੈ ਨਾ, ਮੈਨੂੰ ਉਹ ਗੱਲ ਨੇ ਬੜਾ ਹੋਰ ਤਰ੍ਹਾਂ ਕੀਤਾ ਯਾਰ।
ਹੂੰ
ਕਹਿੰਦਾ ਮੇਰੇ ਕੋਲ ਹੈਗਾ ਕੀ ਆ, ਮੈਂ ਤਾਂ ਪੈਰਾਂ ਨਾਲ ਆਪਣੇ ਤੁਰ ਵੀ ਨਹੀਂ ਸਕਦਾ, ਕਿਉਂ ਲੋਕੀ ਮੈਨੂੰ ਤੰਗ ਕਰਦੇ ਆ।
ਹੂੰ
ਉਹ ਗੱਲ ਨੇ ਮੈਨੂੰ ਬੜਾ ਹੋਰ ਹੀ ਤਰ੍ਹਾਂ ਕਰ ਦਿੱਤਾ ਹੈ ਨਾ।
ਹੂੰ
ਜੀ, ਇਹਨਾਂ ਦਾ ਮੈਂ ਦੱਸਦਾ ਜਾਵਾਂ ਕਿ ਟੋਕਰਾ ਟੀਵੀ ਬੜਾ ਮਸ਼ਹੂਰ ਚੈਨਲ ਆ ਔਰ ਭਾਜੀ ਹਰਜੀਤ ਜੀ ਤੇ ਸ਼ਰਨਜੀਤ ਬੜਾ ਸੋਹਣਾ ਕੰਮ ਕਰਦੇ ਹੁੰਦੇ ਨੇ।
ਤੇ ਉੱਥੇ ਅ, ਅਸਰ ਹੋਇਆ।
ਜਦੋਂ ਵੀ ਮੇਰੇ ਸਾਹਮਣੇ ਵੀਡੀਓ ਆ ਗਈ, ਕਈ ਵਾਰੀ ਤੇ ਇੱਦਾਂ ਹੁੰਦੀਆਂ ਵੀਡੀਓ ਹੁੰਦੀਆਂ ਵੀ ਮੈਂ ਇੱਦਾਂ ਸਕਿਪ ਕਰਦਾ ਭਾਜੀ ਉਹਨੂੰ ਕਿ ਜਿੱਦਾਂ ਮੇਰੇ ਨਾ ਸਕਰੀਨ 'ਤੇ ਕੋਈ ਸੱਪ ਆ ਗਿਆ ਹੁੰਦਾ, ਫਟਾਫਟ ਲੰਘ ਜਾਵੇ।
ਪਰ ਕਈ ਚੀਜ਼ਾਂ ਹੁੰਦੀਆਂ ਜਿਨ੍ਹਾਂ ਨੂੰ ਫਿਰ ਰੋਕ ਕੇ ਸਪੈਸ਼ਲ ਦੇਖਿਆ ਜਾਂਦਾ, ਉਹਨਾਂ ਵਿੱਚੋਂ ਤੁਹਾਡੀਆਂ ਵੀਡੀਓ ਕੁਛ ਹੁੰਦੀਆਂ ਨੇ। ਤੁਸੀਂ ਤੁਹਾਡਾ ਸ਼ਰਨਜੀਤ ਭਾਜੀ ਬਹੁਤ ਸੋਹਣਾ, ਜਿਹੜਾ ਵੀ ਉਹਨਾਂ ਨੇ ਜਿਹੜੀ ਵੀ ਮਿਮਿਕਰੀ ਕੀਤੀ ਹੈ, ਜਿਹਦਾ ਵੀ ਰੋਲ ਉਹਨਾਂ ਨੇ ਕੀਤਾ, ਬਹੁਤ ਕਮਾਲ ਦਾ ਕਰਦੇ ਨੇ।
ਨਾ ਨਾ, ਸ਼ੁਕਰੀਆ, thank you ਜੀ। ਹਾਂ ਹਾਂ ਹੂੰ
ਤੇ ਤੁਹਾਡੀ ਟੀਮ ਇਸ ਗੱਲੋਂ ਵਧਾਈ ਦੇ ਪਾਤਰ, ਔਰ ਬੜਾ ਵੱਡਾ ਚੈਨਲ ਆ ਤੁਹਾਡਾ, ਬਹੁਤ ਦੁਨੀਆ ਤੁਹਾਨੂੰ ਵਾਚ ਕਰਦੀ ਹੈ।
ਹੂੰ ਨਾ ਨਾ, ਸ਼ੁਕਰੀਆ ਜੀ।
ਤੇ ਭਾਜੀ, ਸੋਨੂ ਸੀਤੋਵਾਲੇ ਦਾ ਮਸਲਾ ਅੱਜ ਕੱਲ੍ਹ ਬਹੁਤਾ ਵਧਿਆ ਹੋਇਆ ਤੇ ਬਹੁਤ ਹੀ ਕੁਛ ਆਲੇ ਦੁਆਲੇ ਤੁਰਿਆ ਫਿਰਦਾ।
ਹਾਂਜੀ ਭਾਜੀ।
ਉਹਨਾਂ ਦੀ ਮਾਤਾ ਦੀਆਂ ਦੋ ਤਿੰਨ ਵੀਡੀਓ ਆ ਗਈਆਂ ਨੇ। ਆਪਾਂ ਇਸ ਤੋਂ ਪਹਿਲਾਂ ਕਿ ਹੋਰ ਗੱਲਬਾਤ ਕਰੀਏ, ਕਿਉਂਕਿ ਇਹ ਇਹ ਬੜਾ ਤੁਹਾਡੇ ਤੋਂ ਜ਼ਿਆਦਾ ਕੋਈ ਇਸ ਚੀਜ਼ ਤੇ ਚਾਨਣਾ ਨਹੀਂ ਪਾ ਸਕਦਾ, ਤਦ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਕਿਉਂਕਿ ਤੁਹਾਡੀ ਉਹ ਖੋਜ ਆ, ਤੁਸੀਂ ਬਹੁਤ ਉਹਨਾਂ ਨਾਲ ਬੈਠਦੇ ਉੱਠਦੇ ਹੋ।
ਹੂੰ ਹੂੰ ਜੀ ਜੀ ਜੀ
ਤੇ ਮੈਂ ਜਾਣਨਾ ਚਾਹੁੰਦਾ ਅਸਲ ਸਟੋਰੀ ਕੀ ਆ ਪਿੱਛੇ, ਜਿਹੜਾ ਉਹ ਉਹਨਾਂ ਦੀ ਮਾਂ ਕਹਿੰਦੀ ਵੀ ਮੇਰੇ ਤੇ ਇਲਜ਼ਾਮ ਲਾਇਆ ਜਾ ਰਿਹਾ ਵੀ ਮੁੰਡੇ ਨੂੰ ਵੇਚ ਦਿੱਤਾ, ਪੈਸੇ ਲੈ ਲਏ ਨੇ।
ਹਾਂਜੀ ਹਾਂਜੀ।
ਅੱਜ ਤੁਹਾਡੀ ਨਾਲ ਹੀ ਉਹ ਗੱਲ ਕਰ ਰਹੀ ਆ ਮਾਤਾ, ਇਸ ਕਰਕੇ ਤੁਹਾਡੇ ਨਾਲ ਮੈਂ ਸਟ੍ਰੇਟ ਗੱਲ ਕਰਨੀ ਚਾਹੁੰਦਾ। ਉਹ ਕਾਲ ਤੇ ਵੀ ਤੁਹਾਡੇ ਨਾਲ ਗੱਲ ਹੋ ਰਹੀ ਹੈ, ਕੀ ਮਸਲਾ ਕੀ ਥੋੜ੍ਹਾ ਜਿਹਾ ਦੱਸੋ ਤੇ ਡਿਟੇਲ ਦੇ ਵਿੱਚ ਕੀ ਸੱਚ ਆ।
ਉਹ ਭਾਜੀ ਸੋਨੂ ਸੀਤੋ ਵਾਲੇ ਨੇ ਨਾ ਮੈਨੂੰ ਕੰਟੈਕਟ ਕੀਤਾ ਕਿ ਭਾਜੀ ਮੇਰੀ ਮੇਰੀ ਗੱਲ ਸੁਣੋ, ਮੈਂ ਬੜਾ ਪਰੇਸ਼ਾਨ ਆ।
ਹੂੰ।
ਮੈਂ ਚਲੋ ਮੈਂ ਕਿਹਾ ਯਾਰ ਆਪਾਂ ਮਦਦ, ਆਪਾਂ ਕੋਈ ਵੀ ਬੰਦਾ ਜੇ ਫਸਿਆ ਜਾਂ ਕਿਤੇ ਉਹ ਉਹਨੂੰ ਸਾਡੀ ਲੋੜ ਆ ਤੇ ਆਪਾਂ ਪਹੁੰਚੇ ਉਹਦੇ ਕੋਲ। ਉਹਨੇ ਦੱਸੀਆਂ ਗੱਲਾਂ ਬਾਤਾਂ ਐ ਕਿ ਸਾਰਾ ਕੁਝ ਕਿ ਮੇਰੀ ਮਾਤਾ ਨੇ ਥੋੜੇ ਜਿਹੇ ਲਾਲਚ ਪਿੱਛੇ ਆ ਕੇ ਮੈਨੂੰ ਐ ਕਰਕੇ ਕਿ ਉਹਦੇ ਨਾਲ ਸਾਈਨ ਕਰਤਾ, ਬੌਂਡ ਕਰਤਾ ਮਤਲਬ।
ਜੀ ਜੀ। ਹੂੰ
ਤੇ ਉਹ ਨਾ ਤਾਂ ਉਹ ਕੰਪਨੀ ਆ
ਨਹੀਂ, ਬੌਂਡ ਕਿਹਨੇ ਕਰਤਾ?
ਅਹ ਤੇ ਨਾ
ਮਾਤਾ ਨੇ ਨਾਲ ਹੋ ਕੇ ਕਰਾਇਆ ਜਾਂ ਕੀ ਤੁਹਾਡਾ ਕਹਿਣ ਤੋਂ ਭਾਵ?
ਮਾਤਾ ਨੇ ਨਾਲ ਸਾਈਨ ਕੀਤੇ ਨਾ ਉੱਥੇ ਕਿ ਮੈਂ ਜ਼ਿੰਮੇਵਾਰ ਆ ਜਾਂ ਜ਼ਿੰਮੇਵਾਰ ਜ਼ਿੰਮੇਵਾਰੀ ਲਾ ਲਓ।
ਅੱਛਾ, ਮਾਤਾ ਦੇ ਵੀ ਸਾਈਨ ਹੋਏ ਪਏ ਨੇ ਕੰਟਰੈਕਟ ਦੇ ਉੱਪਰ।
ਮਾਤਾ ਦੇ ਵੀ ਸਾਈਨ ਹੋਏ ਨੇ ਤੇ ਉਹ ਆਪਣੇ ਸੋਨੂ ਨੇ ਖੁਦ ਮਤਲਬ ਉਹ ਕਹਿੰਦਾ ਕਿ ਮੇਰੀ ਮਾਤਾ ਨੇ ਹੱਲਾਸ਼ੇਰੀ ਉਹਨਾਂ ਨੂੰ ਦਿੱਤੀ ਕਿ ਤੁਸੀਂ ਕੋਈ ਗੱਲ ਨਹੀਂ ਲੈ ਜਾਓ, ਕੋਈ ਗੱਲ ਨਹੀਂ। ਕਹਿਣ ਦਾ ਭਾਵ ਉਹ ਨਿਕੰਮਾ ਸੀ, ਮਾਂ ਨੇ ਕਿਹਾ ਲੈ ਜਾਓ ਕੋਈ ਗੱਲ ਨਹੀਂ।
ਹੂੰ ਹੂੰ ਅੱਛਾ।
ਪਰ ਗੱਲ ਸਾਰੀ ਇਹ ਹੈਗੀ ਆ, ਜਦੋਂ ਉਹਨੇ ਆ ਕੇ ਕਿਹਾ ਮਾਤਾ ਮੈਂ ਤੰਗ ਆ, ਮੈਨੂੰ ਮਾਰਦੇ ਨੇ, ਕੁੱਟਦੇ ਨੇ, ਐ ਕਰਦੇ ਨੇ, ਤੇ ਉਹ ਮਾਤਾ ਨੇ ਕਹਿੰਦਾ ਮੇਰੀ ਗੱਲ ਨਹੀਂ ਸੁਣੀ
ਹੂੰ ਹੂੰ
ਇਹ ਸਾਰਾ ਕੁਝ। ਤੇ ਫਿਰ ਅਹ, ਉਹ ਕਹਿੰਦਾ ਕਿ ਮੇਰੀ ਮਾਤਾ ਨਾਲ ਸ਼ਾਮਲ ਆ, ਮੈਂ ਮੈਨੂੰ ਸਾਰਾ ਕੁਝ, ਕਿਉਂਕਿ ਵੀਰੇ ਉਹ ਜਿੱਥੇ ਵੀ ਪ੍ਰੋਗਰਾਮ ਤੇ ਜਾਂਦਾ ਸੀ, ਜਿਹੜੇ ਬੰਦਿਆਂ ਦੇ ਨਾਲ ਸੀ, ਜਿੱਥੇ ਵੀ ਜਾਂਦਾ ਸੀ ਉਹ ਅਹ, ਕੋਈ ਵੀ ਮੇਲਾ ਹੋਵੇ, ਪ੍ਰੋਗਰਾਮ ਹੋਵੇ, ਪੰਦਰਾਂ ਵੀਹ ਹਜ਼ਾਰ ਤਾਂ ਦਿੰਦੇ ਆ ਹਨਾ ਕੋਈ ਵੀ, ਫਿਰ ਉੱਤੋਂ ਵੀ ਪੈਸੇ ਹੁੰਦੇ ਨੇ।
ਜੀ ਜੀ। ਹੂੰ ਜੀ ਬਿਲਕੁਲ।
ਤੇ ਤੁਸੀਂ ਵੀਡੀਓਜ਼ ਦੇਖੀ ਹੋਣਗੇ ਕਲਾਕਾਰਾਂ ਨੂੰ ਬਹੁਤ ਪੈਸਾ ਦੇ ਰਹੇ ਨੇ, ਕੋਈ ਚਾਲੀ ਦੇ ਰਿਹਾ, ਕੋਈ ਪੰਜਾਹ ਦੇ ਰਿਹਾ, ਕੋਈ ਦਸ ਦੇ ਰਿਹਾ, ਕੋਈ ਵੀਹ ਦੇ ਰਿਹਾ।
ਹੂੰ ਹਾਂ, ਮੈਂ ਦੇਖਿਆ। ਹਾਂਜੀ ਹਾਂਜੀ ਹਾਂਜੀ।
ਤੇ ਉਹ ਮਹੀਨੇ ਦੇ ਪ੍ਰੋਗਰਾਮ ਕਿੰਨੇ ਕੁ ਕਰਦਾ, ਪੰਜ ਕਰਦਾ, ਦਸ, ਜਿੰਨੇ ਵੀ ਪੈਸੇ ਉਹ ਮੁੰਡੇ ਕੀ ਕਰਦੇ ਸੀ, ਮਾਤਾ ਨੂੰ ਸਿਰਫ ਘਰ ਸੌਦਾ ਦੇ ਦਿੰਦੇ ਸੀ ਤੇ ਕਦੇ ਕਦੇ ਪੈਸੇ ਦੇ ਦੇਣੇ।
ਹਾਂ ਹਾਂ।
ਕਿਉਂਕਿ ਉਹ ਖੁਲਾਸਾ ਹਜੇ ਹੋਏਗਾ ਹਜੇ, ਕਿਉਂਕਿ ਪ੍ਰੋਪਰ ਮੈਂ ਮੈਂ ਹਜੇ ਪੂਰਾ ਰਿਵੀਲ ਨਹੀਂ ਕਰਾਂਗਾ, ਕਿਉਂਕਿ ਮੈਂ ਵੀ ਉਹ ਪ੍ਰੋਪਰ ਇੱਕ ਬਣਾ ਕੇ ਪ੍ਰੋਪਰ ਪੂਰਾ ਕਲੀਅਰ ਕਰਾਂਗਾ, ਕਿਉਂਕਿ ਹੁਣ ਮੈਂ ਜਿਹੜੀਆਂ ਗੱਲ ਕਹੀਆਂ ਅੱਧ ਅਧੂਰੀਆਂ ਨੇ, ਕਿਉਂ ਲੋਕਾਂ ਨੇ ਹਜੇ, ਕਿਉਂਕਿ ਇੱਕ ਮੇਰਾ ਤਰਫ ਆ, ਮੇਰਾ ਮਤਲਬ ਯਕੀਨ ਇੱਕ ਪਾਸੇ ਤਾਂ ਨਹੀਂ ਹੋ ਸਕਦਾ ਨਾ, ਜਿੱਦ ਤੱਕ ਕਲੀਅਰ ਨਹੀਂ ਹੋਣਗੇ, ਮਾਤਾ ਨਹੀਂ ਸਾਹਮਣੇ ਬੈਠਣਗੇ, ਉਹ ਪਰਸਨ ਨਹੀਂ ਬੰਦੇ ਬੈਠਣਗੇ, ਤੇ ਜਿਹੜੇ ਜ਼ਿੰਮੇਵਾਰ ਬੰਦੇ ਨੇ ਜਿਵੇਂ ਪਾਲ ਖਰੋੜ ਵੀਰਾ, ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਉਹ ਮੈਂ ਨਿਬੇੜਾਂਗਾ ਸਾਰਾ।
ਜੀ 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 ਹਾਂ ਹਾਂ
ਸਾਰੀ ਗੱਲਬਾਤ ਹੋਈ ਆ, ਉਹ ਵੀ ਰਿਕਾਰਡਿੰਗਾਂ ਸਾਡੀਆਂ ਅਸੀਂ ਸਾਰੀਆਂ ਰੱਖੀਆਂ ਨੇ, ਜਿੱਥੇ ਉਹਨਾਂ ਬੰਦਿਆਂ ਨੇ ਮਾਫੀ ਮੰਗੀ ਆ ਕਿ ਆ ਸਾਡੇ ਤੋਂ ਗਲਤੀ ਹੋਈ ਆ,
ਹਾਂ ਹਾਂ। ਨਹੀਂ, ਇਹ ਤੁਸੀਂ ਮਤਲਬ ਕੋਈ ਕੋਈ ਇਹੋ ਜਿਹੀ ਸਿਟਿੰਗ ਕਰ ਰਹੇ ਹੋ ਸਾਰੇ ਟੂਗੇਦਰ ਬੈਠ ਕੇ, ਤੁਸੀਂ ਕਹਿ ਰਹੇ ਹੋ ਕਿ ਅਸੀਂ?
ਕਿ ਅਸੀਂ ਗਲਤੀ ਕਰ ਬੈਠੇ ਆ ਕਿ ਭਾਜੀ। ਹਾਂ ਹਾਂਜੀ ਹਾਂਜੀ,
ਹਾਂ, ਅੱਛਾ, ਤੁਸੀਂ ਤੁਸੀਂ ਜੀ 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 ਬੋਲੋ।
ਕਿਉਂਕਿ ਇਹ ਇਹ ਮਸਲਾ ਜੀ ਜੀ ਬੋਲੋ ਬੋਲੋ ਭਾਜੀ, ਕੀ ਹੈ? ਮੈਂ ਕਿਹਾ ਇਹ ਮਸਲਾ ਕੋਈ ਛੋਟਾ ਨਹੀਂ ਹੈਗਾ, ਕਿਉਂਕਿ ਇਹ ਇਹ ਹੈਗਾ ਇੱਕ ਤਾਂ ਮਾਈਂਡਲੀ ਪੂਰੀ ਤਰ੍ਹਾਂ ਸਹੀ ਨਹੀਂ ਹੈਗਾ ਬੰਦਾ, ਤੇ ਉਹ ਵਿਕਲਾਂਗ ਆ, ਉਹਦੇ ਪੈਸੇ ਖਾਣੇ, ਤੇ ਉਹ ਤੁਹਾਨੂੰ ਪਤਾ ਜਦੋਂ ਬਾਈ ਉਹ ਲੈ ਕੇ ਗਏ ਸੀ ਨਾ ਉਹ ਮੁੰਡੇ ਨੂੰ, ਮੈਂ ਉਹਨਾਂ ਨੂੰ ਫੋਨ ਕੀਤਾ ਸੀਗਾ, ਮੈਂ ਕਿਹਾ ਵੀਰੇ ਲੈ ਤਾਂ ਚੱਲਿਓ ਇਹ ਪੈਸੇ ਇਹਦੇ ਘਰੇ।
ਅ, ਹਮ, ਜੀ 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 ਹੂੰ ਹੂੰ
ਮੈਨੂੰ ਉਲਟਾ ਉਹਨਾਂ ਨੇ ਗਲਤ ਬੋਲਿਆ ਸੀ, ਤੂੰ ਕੋ ਲੈਣਾ, ਤੂੰ ਕੀ ਲੈਣਾ, ਤੂੰ ਕੁਛ ਲੈਣਾ।
ਹੂੰ ਹੂੰ ਹਾਂ
ਮੈਂ ਕੱਟਤਾ ਉਦੋਂ, ਮੈਂ ਉਦੋਂ ਉਹ ਰਿਹਾ, ਮੈਂ ਕਿਹਾ ਚੱਲ ਕੋਈ ਨਹੀਂ। ਫਿਰ ਉਹਨਾਂ ਨੇ ਕੁਛ ਇੱਕ ਦੋ ਕੰਮ ਕੀਤੇ, ਮੈਂ ਕਿਹਾ ਚਲੋ ਕੰਮ ਤਾਂ ਕਰ ਰਹੇ ਨੇ।
ਹਾਂ
ਫਿਰ ਉਹਨਾਂ ਦੇ ਇੱਕ ਬੰਦੇ ਨੇ ਮੈਨੂੰ ਕੋਲ ਕਰਿਆ, ਵਿੱਚੋਂ ਨੰਬਰ ਲਿਆ, ਜਾਂ ਮੈਨੂੰ ਕੋਈ ਵੀ ਕਿਸੇ ਤਰ੍ਹਾਂ ਮੇਰਾ ਫੇਸਬੁੱਕ ਤੇ ਨੰਬਰ ਸੀਗਾ, ਹੁਣ ਚਲੋ ਹੁਣ ਤਾਂ ਮੈਂ ਉਹਨੂੰ ਡਿਲੀਟ ਕਰਤਾ।
ਹਾਂ ਜੀ
ਉਹ ਲੈ ਕੇ ਮੈਨੂੰ ਉਹਨੇ ਮੈਸੇਜ ਕੀਤਾ, ਕਹਿੰਦਾ ਭਾਜੀ ਮੈਂ ਇੰਦੀ ਏਦਾਂ ਕਰਕੇ ਟੀਮ ਦੇ ਵਿੱਚੋਂ ਆ।
ਜੀ ਹਾਂ ਹਾਂ
ਫਿਰ ਉਹਨਾਂ ਨੇ ਮੈਨੂੰ ਸਾਰੀ ਕਹਾਣੀ ਦੱਸੀ ਕਿ ਆਹ ਚੱਕਰ ਆ, ਤੇ ਸੋਨੂ ਨਾਲ ਵੀ ਗੱਲ ਹੋਈ, ਉਹਦੇ ਨਾਲ ਵੀ ਗੱਲ।
ਜੀ ਅੱਛਾ।
ਕਹਿਣ ਦਾ ਭਾਵ ਮੇਰੇ ਕੋਲ ਵੀਡੀਓਜ਼ ਇਹਨਾਂ ਦਾ ਸਾਰਾ ਜਿਵੇਂ ਰਿਕਾਰਡ ਆ, ਉਹ ਵੀ ਆਪਾਂ ਸਾਰਾ ਇਕੱਠਾ ਕੀਤਾ ਹੋਇਆ।
ਹੂੰ
ਤੇ ਬਾਈ ਪਾਲ ਖਰੋੜ ਕੇ ਜਦੋਂ ਅਸੀਂ ਬੈਠਾਂਗੇ ਉੱਥੇ ਮੈਂ ਸਾਰਾ ਰਿਵੀਲ ਕਰਾਂਗਾ,
ਜੀ ਜੀ ਜੀ
ਠੀਕ ਹੈ ਜੀ, ਕਿਵੇਂ ਮੁੰਡਾ ਸੀ ਜਿਹੜਾ ਉਹ ਆਪ ਸੀ ਪੈਸੇ ਪਾਉਂਦਾ, ਦੂਜੇ ਖਾਤੇ 'ਚ ਪਾਉਂਦਾ ਸੀ, ਕਿਹੜੇ ਖਾਤੇ 'ਚ ਪਾਉਂਦਾ ਸੀ, ਉਹ ਕਿਹੜਾ ਖਾਤਾ ਆ,
ਹੂੰ
ਕਿਹਨੇ ਪਾਏ, ਉਹਦਾ ਰਿਕਾਰਡ ਹਨਾ। ਤੇ ਉਹ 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 ਚੱਕਰ ਆ ਕਿ ਫੇਰ ਇਹਨਾਂ ਨੇ ਬਾਹਰ ਜਾਣ ਵਾਸਤੇ ਉਹਨੂੰ ਵਰਤਿਆ।
ਅੱਛਾ, ਨਹੀਂ, ਇਹ ਬਾਹਰ ਜਾਣਾ ਆ ਜੇ ਜਾਂ ਕੀ ਕੀ ਚੱਕਰ ਚੱਲ ਰਿਹਾ ਜੇ?
ਬਾਹਰ ਜਾਣ ਵਾਸਤੇ ਇਹਨਾਂ ਨੇ ਅਪਲਾਈ ਕੀਤਾ ਸੀ ਆਸਟ੍ਰੇਲੀਆ ਦਾ, ਉੱਥੋਂ ਇਹਨਾਂ ਦਾ ਰਿਫਿਊਜ਼ ਹੋ ਗਿਆ। ਹੁਣ ਮੁੰਡੇ ਇਹਦੇ ਨਾਲ ਸੀ ਚਾਰ ਪੰਜ, ਸੋਨੂ ਦੇ ਨਾਲ ਇੱਕ ਤਾਂ ਮੇਨ ਸੀ, ਜਿਵੇਂ ਇੱਕ ਮੇਨ ਦੇ ਨਾਲ ਇੱਕ ਦੋ ਦੋਸਤ ਹੁੰਦੇ ਨੇ ਚਾਰ ਪੰਜ।
ਅੱਛਾ। ਹਾਂ ਹਾਂ ਜੀ।
ਜਿਹੜਾ ਮੇਨ ਸੀ ਉਹਨੇ ਕੀ ਕੀਤਾ, ਜਿਹੜੇ ਨਾਲ ਮੁੰਡੇ ਹੁੰਦੇ ਸੀ ਉਹਦਾ ਨਹੀਂ ਵੀਜ਼ਾ ਲਵਾਇਆ, ਆਪਣੇ ਸਾਲੇ ਦਾ ਲਵਾ ਲਿਆ।
ਉਹ ਅੱਛਾ ਅੱਛਾ।
ਹਾਂ, ਉਹ ਜਿਹੜੇ ਨਾਲ ਵਾਲੇ ਮੁੰਡੇ ਸੀ ਉਹ ਫਿਰ ਤੁਹਾਨੂੰ ਪਤਾ ਹੈ ਕੋਈ ਵੀ ਆ, ਉਹ ਹੁੰਦਾ ਕਿ ਅਸੀਂ ਜਾਈਏ, ਅਸੀਂ ਮਿਹਨਤ ਅਸੀਂ ਕਰੀਏ ਤੇਰੇ ਨਾਲ ਜਾ ਕੇ, ਤੇ ਫਲ ਤੋਂ ਆਪਣੇ ਸਾਲੇ ਨੂੰ ਜਿਹੜਾ ਕੋਈ ਕਦੇ ਗਿਆ ਵੀ ਨਹੀਂ,
ਹਾਂ ਹਾਂ, ਵੀ ਸਾਨੂੰ ਸਾਈਡ ਤੇ ਕਰਤਾ। ਹਾਂ, ਜਦੋਂ ਜਾਣ ਦਾ ਮੌਕਾ ਸਾਨੂੰ ਸਾਈਡ ਤੇ ਕਰਤਾ ਹੈ ਨਾ।
ਸਾਈਡ ਤੇ ਕਰਤਾ। ਉਹ ਫਿਰ ਇਹਨਾਂ ਦੀ ਟੀਮ 'ਚ ਪਾੜ ਪੈ ਗਿਆ, ਉਹਦੇ ਕਰਕੇ ਆਹ ਸਾਰਾ ਜਿਹੜਾ ਕਲੀਅਰ ਹੋਇਆ ਤੇ ਪਤਾ ਹੌਲੀ ਹੌਲੀ ਲੱਗੇਗਾ।
ਹਾਂਜੀ
ਹੁਣ ਤੁਹਾਨੂੰ ਜਿੱਦਾਂ ਸਿਟਿੰਗ ਹੋਏਗੀ ਉਹਦੇ ਬਾਰੇ ਵੀ ਤੁਹਾਨੂੰ ਮੈਂ ਭੇਜੂੰਗਾ ਵੀਡੀਓਜ਼ ਜਿਹੜੀਆਂ ਸਾਰੀਆਂ ਹਨਾ।
ਜੀ। ਹਾਂ, ਨਹੀਂ ਕੋਈ। ਅੱਛਾ, ਤੁਸੀਂ ਵੀ ਕਹਿ ਰਹੇ ਹੋ ਕਿ ਪੈਸੇ ਦਿਸਦਾ ਵੀ ਹੈ ਕਈ ਵਾਰੀ, ਚਲੋ ਅਸੀਂ ਦੂਰ ਰਹਿੰਦੇ ਹਾਂ, ਤੁਹਾਡੇ ਸਾਹਮਣੇ ਸਾਰਾ ਕੁਝ। ਪੈਸੇ ਕਲਾਕਾਰ ਵੀ ਉਹਨੂੰ ਵੀਹ ਪੱਚੀ ਪੰਦਰਾਂ ਦਸ ਹਜ਼ਾਰ ਇਹ ਆਰਗੇਨਾਈਜ਼ਰ ਵੀ ਦੇ ਦਿੰਦੇ ਨੇ, ਕਲਾਕਾਰਾਂ ਨੇ ਬਹੁਤ ਤੇ ਪੰਜਾਹ ਪੰਜਾਹ ਹਜ਼ਾਰ ਵੀ ਤੁਸੀਂ ਕਹਿੰਦੇ ਦਿੱਤੇ, ਪਰ ਉਹ ਪੈਸੇ ਜਾਂਦੇ ਕਿੱਥੇ ਨੇ? ਉਹ ਕਹਿੰਦਾ ਮੇਰੇ ਕੋਲ ਇੱਕ ਟਕਾ ਵੀ ਨਹੀਂ। ਉਹਦੀ ਮਾਂ ਵੀ ਕਹਿੰਦੀ ਸਾਡੇ ਸਾਨੂੰ ਦਸ ਰੁਪਈਏ ਵੀ ਨਹੀਂ ਦਿੰਦਾ, ਉਹਦੀ ਭੈਣ ਵੀ ਇੱਕ ਵਾਰੀ ਮੈਂ ਕਹਿੰਦੀ ਸੁਣੀ ਸਾਨੂੰ ਕੱਖ ਨਹੀਂ ਦਿੰਦਾ। ਫਿਰ ਪੈਸੇ ਸਾਰੇ ਕਿੱਥੇ ਜਾਂਦੇ ਨੇ ਭਾਜੀ?
ਆ ਆ ਹੁਣ ਕਲੀਅਰ ਤਾਂ ਤੁਹਾਨੂੰ ਮੈਂ ਦੱਸਤਾ ਹੈ ਭਾਜੀ ਕਿ ਰੌਲਾ ਤਾਂ ਇਹੀ ਗੱਲ ਦਾ ਨਾ, ਰੌਲਾ ਤਾਂ ਇਹੀ ਗੱਲ ਦਾ।
ਹਾਂ, ਪੈਸੇ ਹੀ ਆ ਸਾਰੇ ਫਸਾਦ ਦੀ ਗੱਲ ਹੈ ਨਾ।
ਅਹ ਮੈਨੂੰ ਬਾਹਰੋਂ ਵੀ ਫੋਨ ਆਏ।
ਹੂੰ
ਹਾਂ, ਮੈਨੂੰ ਬਾਹਰੋਂ ਵੀ ਬਹੁਤ ਫੋਨ ਆਏ, ਭਾਜੀ ਅਸੀਂ ਜਦੋਂ ਲੈਂਟਰ ਪਾਇਆ ਅਸੀਂ ਵੀ ਪਾਏ ਆ।
ਹਾਂ ਹੂੰ ਤੁਸੀਂ ਹਾਂ ਹਾਂ ਤੁਸੀਂ ਤੁਸੀਂ ਮੈਨੂੰ ਪਤਾ ਬੜੀ ਹੈਲਪ ਕਰਦੇ ਰਹੇ ਫਾਈਨੈਂਸ਼ੀਅਲੀ ਵੀ ਹੈ ਨਹੀਂ ਮੈਨੂੰ ਪਤਾ।
ਉਹ ਚੀਜ਼ ਆ ਨਾ ਕਿ ਕਿੰਨੇ ਕ ਪੈਸੇ ਇਹਨਾਂ ਦੀ ਅਹ ਇਹਨਾਂ ਦੀ ਨਾ ਇੱਕ ਇਹਨਾਂ ਨੇ ਸ਼ਾਇਦ ਅਹ ਕੋਈ ਭਾਣਜੀ ਰੱਖੀ ਹੋਈ ਸੀ, ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਕਿ ਅਹ ਭੈਣ ਦੀ ਕੁੜੀ ਆਪਾਂ ਪਾਲ ਲਈਏ।
ਜੀ। ਹਾਂ ਪਾ ਹਾਂਜੀ।
ਉਹ ਇਹਨਾਂ ਨੇ ਵਿਆਹ ਕੀਤਾ ਸੀਗਾ ਤੇ ਮੈਨੂੰ ਇਹਦੇ ਨਾਲ ਇੱਕ ਮੁੰਡਾ ਹੋਰ ਹੁੰਦਾ ਸੀ, ਕਹਿੰਦਾ ਭਾਜੀ ਆਪਾਂ ਐਦਾਂ ਹੈਲਪ ਕਰਨੀ ਆ।
ਜੀ ਜੀ
ਅਸੀਂ ਆਪ ਜਾ ਕੇ, ਮੈਂ ਆਪ ਚਲੋ ਨਾਂ ਕੀ ਲੈਣਾ ਕਿੰਨੇ ਪੈਸੇ, ਮੈਂ ਮਤਲਬ ਵਧੀਆ ਪੈਸੇ ਦੇ ਕੇ ਆਇਆ ਸੀ ਕਿ ਤੁਹਾਡੀ ਆ ਮਦਦ ਹੋ ਜੇ।
ਜੀ।
ਫਿਰ ਮਾਤਾ ਕੋਲ ਮੇਰਾ ਨੰਬਰ ਸੀ।
ਜੀ।
ਇਹਦੇ ਪਿੰਡ ਦੇ ਵਿੱਚ ਮਾਤਾ ਦੀ ਨਾ ਲੁੱਟ ਖੋਹ ਹੋ ਗਈ ਸੀ, ਕਿਸੇ ਨੇ ਮਾਤਾ ਨੂੰ ਅਹ ਮਤਲਬ ਲਾ ਲਓ ਕੋਈ ਚੀਜ਼ ਪੈਸੇ ਖੋਹ ਕੇ ਨਾ ਤੇ ਮਾਤਾ ਦੀ ਬਾਂਹ ਤੋੜਤੀ ਸੀ, ਬਾਂਹ ਟੁੱਟ ਗਈ ਸੀ ਮਾਤਾ ਦੀ।
ਹੂੰ ਜੀ। ਆ ਪਤਾ ਲੱਗਾ ਸੀ ਮੈਨੂੰ ਉਹਦਾ, ਹਾਂਜੀ।
ਤੇ ਤੇ ਚਾਰ ਕੁ ਦਿਨ ਮਾਤਾ ਅਹ, ਦੀ ਬਾਂਹ ਐਦਾਂ ਹੀ ਰਹੀ ਤੇ ਕਿਸੇ ਨੇ ਪਿੰਡ ਦੇ ਵਿੱਚ ਕਿਸੇ ਨੇ ਬਣਾਈ ਨਹੀਂ ਸੀ। ਮੈਨੂੰ ਫਿਰ ਮਾਤਾ ਨੇ ਫੋਨ ਕੀਤਾ, ਕਹਿੰਦੀ ਪੁੱਤ ਕਿ ਮੈਨੂੰ ਤੇਰੀ ਬਹੁਤ ਲੋੜ ਆ।
ਹੂੰ
ਲੁਧਿਆਣੇ ਤੋਂ ਤਰਨ ਤਾਰਨ ਸਾਹਿਬ ਜਿਹੜਾ ਆਪਣੇ ਇਹਨਾਂ ਦਾ ਪਿੰਡ ਉੱਥੇ ਸੀਤੋ ਪਿੰਡ ਆ, ਮੇਰੇ ਮਤਲਬ ਮੈਨੂੰ ਆਉਣ ਜਾਣ ਤਿੰਨ ਕੁ ਸੌ ਕਿਲੋਮੀਟਰ ਆਈਡੀਆ ਹੈ ਇੰਨਾ ਕੁ।
ਜੀ ਜੀ ਜੀ।
ਮੈਂ ਗਿਆ ਸਪੈਸ਼ਲ, ਮੈਂ ਉੱਥੇ ਬਣਾ ਕੇ ਆਇਆ, ਡਾਕਟਰ ਤੇ ਲੈ ਕੇ ਗਿਆ। ਫਿਰ ਉਹ ਡਾਕਟਰ ਦਾ ਮੈਂ ਨੰਬਰ ਲਿਆ ਤੇ ਉਹਨੂੰ ਆਪਣਾ ਦਿੱਤਾ। ਮੈਂ ਕਿਹਾ ਵੀਰੇ ਜਦੋਂ ਵੀ ਇਹ ਦਵਾਈ ਲੈਣ ਆਉਣਗੇ ਤੁਸੀਂ ਪੈਸੇ ਨਹੀਂ ਲੈਣੇ ਵੀ ਇਹਨਾਂ ਤੋਂ, ਤੁਸੀਂ ਸਿਰਫ ਮੈਨੂੰ ਫੋਨ ਕਰ ਦਿਓ ਕਿ ਪਲੀਜ਼ ਰਿਕਵੈਸਟ ਆ ਕਿ ਚਲੋ ਡਾਕਟਰ ਅਗਲਾ ਕਹੇ ਕਿ ਮੈਂ ਕਿਉਂ ਕਰਾਂ, ਮੈਂ ਇਹਦੀ ਮੈਂ ਕਿਹਾ ਨਹੀਂ ਕਿ ਹਨਾ ਕੀ ਇਹ ਭਗਤ ਬੰਦੇ ਨੇ, ਤੁਸੀਂ ਮੈਨੂੰ ਫੋਨ ਕਰਨਾ ਮੈਂ ਪੈਸੇ ਪਾਉਣੇ।
ਹੂੰ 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 ਜੀ
ਉਹ ਡਾਕਟਰ ਸਾਹਿਬ ਨਾਲ ਵੀ ਮੇਰੀ ਗੱਲ ਹੁੰਦੀ ਰਹਿੰਦੀ ਹੈ, ਬਹੁਤ ਭਗਤ ਬੰਦੇ ਨੇ ਉਹ।
ਜੀ ਜੀ
ਉਹਨਾਂ ਨੇ ਖੁਸ਼ ਹੋਏ, ਮੈਨੂੰ ਕਹਿੰਦੇ ਕਿ ਯਾਰ ਇਦਾਂ ਦੇ ਬੰਦੇ ਹੈਗੇ ਨੇ ਕਿ ਇਦਾਂ। ਮੈਂ ਕਿਹਾ ਜੀ ਐਂ ਕਰਕੇ ਭਾਈ ਅਹ, ਇਹਨਾਂ ਦੇਣ ਅਸੀਂ ਇਹਨਾਂ ਨੂੰ ਕੀ ਦਿੱਤਾ ਉਹ ਸੱਚੇ ਪਾਤਸ਼ਾਹ ਜਾਣਦਾ, ਪਰ ਇਹਨਾਂ ਦੀ ਵੀ ਦੇਣ ਸਾਨੂੰ ਹੈਗੀ ਆ ਹਨਾ।
ਜੀ ਹੂੰ ਜੀ
ਤੇ ਅਸੀਂ ਖੁਸ਼ ਹੁੰਦੇ ਆ, ਚਲੋ ਉਹ ਜੋ ਵੀ ਹੈਗਾ। ਤੇ ਉਹ ਉੱਥੇ ਡਾਕਟਰ ਨੂੰ ਵੀ ਮੈਂ ਪੈਸੇ ਆਨਲਾਈਨ ਪਾਉਂਦਾ ਰਿਹਾ।
ਹੂੰ
ਤੇ ਉਹ ਫਿਰ ਜਦੋਂ ਮਾਤਾ ਦੀ ਗੱਲ ਹੋਈ ਫਿਰ ਮੈਨੂੰ ਗੁੱਸਾ ਲੱਗਾ ਇਹ ਗੱਲ ਦਾ ਕਿ ਮਾਤਾ ਕਿ ਜਦੋਂ ਤੁਹਾਨੂੰ ਲੋੜ ਸੀ ਮੈਨੂੰ ਤੁਸੀਂ ਯੂਜ਼ ਕੀਤਾ, ਵਰਤਿਆ, ਤੁਸੀਂ ਫੋਨ ਕਰਕੇ ਮੈਨੂੰ ਕਿ ਪੁੱਤ ਆਹ ਲੋੜ ਆ, ਮੈਨੂੰ ਆਹ ਚੀਜ਼ ਦੀ ਲੋੜ ਆ, ਆਪਾਂ ਪੂਰੀ ਕਰਦੇ ਰਹੇ, ਕੋਈ ਗੱਲ ਨਹੀਂ, ਕਿੰਨੀ ਕੁ ਗੱਲ ਆ ਸੌ ਦੋ ਸੌ ਦੀ ਪੰਜ ਸੌ ਦੀ ਕਿਹੜੀ ਗੱਲ ਆ, ਆਪਾਂ ਕਰਦੇ ਰਹੇ।
ਹੂੰ
ਰੁਪਈਆ ਇੱਕ ਵੀ ਦਿੱਤਾ ਕਿਸੇ ਨੂੰ ਤੇ ਲੱਖਾਂ ਰੁਪਈਆ ਵੀ ਦਿੱਤਾ, ਮੈਟਰ ਉਨਾ ਹੀ ਕਰਦਾ ਕਿ ਅਸੀਂ ਕਿਸੇ ਦੇ ਨਾਲ ਉਸ ਵੇਲੇ ਖੜੇ ਜਦੋਂ ਅਗਰ
ਜੀ। ਉਹੀ ਗੱਲ ਮੈਂ ਅੱਜ ਮਾਤਾ ਦੀ ਤੁਹਾਡੇ ਨਾਲ ਗੱਲਬਾਤ ਹੁੰਦੀ ਸੁਣ ਰਿਹਾ ਸੀਗਾ, ਤੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਤੁਹਾਡੀ ਸੁਣਦੇ ਹਾਂ, ਫਿਰ ਉਹਦੇ ਵਿੱਚ ਆਪਾਂ
ਤੇ ਅੱਜ ਉਹ ਵੀਡੀਓ ਜੀ ਜੀ
ਰੀੜਕਾ ਕਿੱਥੇ ਬਣਾਈ ਮੇਰੇ ਮੁੰਡੇ ਦੀ?
ਤੇ ਮਾਤਾ ਜੀ ਜਿਨ੍ਹਾਂ ਨੇ ਬਣਾਈ ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ ਨਾ ਗੱਲ ਕਰੋ। ਮੈਂ ਤਾਂ ਪੱਤਰਕਾਰ ਹਾਂ, ਉਹਦੇ ਕੋਲ ਪੰਜਾਹ ਖਬਰਾਂ ਹੋਰ ਨਿਊਜ਼ ਵਾਲੇ ਵੀ ਲੈਣਗੇ। ਤੁਸੀਂ
ਕੋਈ ਗੱਲ ਨਹੀਂ, ਮੈਂ ਖਬਰ ਤੇਰੇ ਤੋਂ ਲੈਣੀ ਹੋਣਾ, ਮੈਂ ਨਾਲ ਲੈਣੀ ਜੀਰੇ ਵਾਲੇ ਤੋਂ ਖਬਰ। ਮੈਂ ਮੁੰਡਾ ਤੁਹਾਡੇ ਕੋਲ ਦੋਵਾਂ ਕੋ ਭਰਨਾ ਹੀ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਤੇਰਾ ਮਤਲਬ ਕੀ ਸੀ ਆ ਕੇ ਰੀੜਕਾ ਬਣਾ ਕੇ ਗਿਆ?
ਤੇ ਮਾਤਾ ਮੈਂ ਤਾਂ ਖਬਰਾਂ ਵਾਲਾ ਆਇਆ, ਮੈਂ ਤਾਂ ਥਾਂ ਥਾਂ ਤੇ ਜਾਵਾਂਗਾ। ਤੁਸੀਂ
ਨਹੀਂ ਬ- ਬਣਾਈ ਕਿੰਨੇ ਆ ਲਿਆ?
ਆ ਪਿੱਛੇ ਕੋਈ ਜਿੱਦਾਂ ਅਖਬਾਰ ਆ ਵੀ ਆਹ ਪੁੱਛ ਆਹ ਕਹਿ।
ਹਾਂਜੀ ਹਾਂਜੀ, ਉਹ ਇਹ ਇਹ ਜਦੋਂ ਨਾ ਜਦੋਂ ਵੀਡੀਓ ਬਣਾਈ ਨਾ ਇਹਨਾਂ ਨੇ, ਉਹਦੇ ਵਿੱਚ ਤੁਹਾਨੂੰ ਕਹੇ ਇੱਕ ਮੁੰਡਾ ਇਹਨਾਂ ਦਾ, ਉਹ ਖਬਰੀ, ਉਹ ਸਾਡਾ ਹੀ ਖਬਰੀ ਲਾ ਲਓ ਤੁਸੀਂ।
ਹਾਂਜੀ,
ਉਹ ਕਹਿੰਦਾ ਮਾਤਾ ਨੂੰ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ, ਜਾਂਦਿਆਂ ਮਾਤਾ ਨੂੰ ਹਜ਼ਾਰ ਰੁਪਇਆ ਫੜਾਇਆ।
ਅੱਛਾ।
ਤੇ ਉਸ ਤੋਂ ਬਾਅਦ ਪਹਿਲਾਂ ਦੋ ਚਾਰ ਪੰਜ ਸੱਤ ਮਿੰਟ ਉਦਾਂ ਨਾਰਮਲ ਗੱਲਾਂ ਕੀਤੀਆਂ, ਫਿਰ ਮਾਤਾ ਇਹ ਦੇਖੋ ਏਦਾਂ ਕਰਕੇ ਪ- ਅਸੀਂ ਤਾਂ ਆਹ ਫਲਾਣਾ ਢਮਕਾਣਾ, ਉਹਨੂੰ ਇਮੋਸ਼ਨਲ ਕਰਕੇ ਫਿਰ ਉਸ ਤੋਂ ਬਾਅਦ ਉਹਨੂੰ ਦੱਸਿਆ ਸਾਰੀ ਕਹਾਣੀ।
ਹਾਂ।
ਫਿਰ ਉਹ ਉਹਨੂੰ ਥੋੜਾ ਜਿਹਾ ਹੱਲਾਸ਼ੇਰੀ ਦਿੱਤੀ, ਪੰਪ ਦਿੱਤਾ ਪਿੱਛੇ, ਉਹ ਉਹ ਖੜਾ ਪਿੱਛੇ ਪੂਰਾ ਉਹਨੂੰ ਅਹ, ਦੱਸ ਰਿਹਾ ਕਿ ਤੁਸੀਂ ਏਦਾਂ ਬੋਲਣਾ, ਤੁਸੀਂ ਏਦਾਂ ਬੋਲਣਾ।
ਮੈਂ- ਮੈਂ ਦੇਖਿਆ, ਹਾਂਜੀ ਹਾਂਜੀ।
ਤੇ ਉਹ ਚੀਜ਼ਾਂ ਕਿ ਅਹ, ਇੱਕ ਤੁਸੀਂ ਚਲੋ ਵੀਡੀਓ ਪਾ ਦਿਓ, ਕੋਈ ਗੱਲ ਨਹੀਂ, ਇੱਥੇ ਤਾਂ ਅਹ, ਹੱਕ 'ਚ ਖਿਲਾਫ ਪੈਣੀਆਂ ਹੀ ਹੁੰਦੀਆਂ ਨੇ, ਕਿਉਂਕਿ ਹਰ ਇੱਕ ਬੰਦੇ ਦੇ ਮਾਈਂਡ ਦੀ ਅਵਸਥਾ ਵੱਖਰੀ ਵੱਖਰੀ ਹੁੰਦੀ ਹੈ, ਪਰ ਨੰਬਰ ਤਾਂ ਹਾਈਡ ਕਰ ਦਿੰਦੇ ਪਤੰਦਰੋ।
ਖੈਰ ਮਾੜੀ ਜੀ ਹੋਰ ਗੱਲ ਚੇਤਾ ਭੁੱਲ ਗਿਆ ਸੀ।
ਮੈਂ ਕਰੀ ਭਾਜੀ
ਆਇਆ ਕੌਣ ਸੀ, ਆਇਆ ਕੌਣ ਸੀ, ਦੱਸ ਮੈਨੂੰ।
ਮੈਂ ਤੈਨੂੰ ਮਾਤਾ ਕਿਉਂ ਦੱਸਾਂ, ਮੈਂ ਸਵੇਰੇ ਤੇਰੇ ਕੋਲ ਆ ਰਹੇ ਨਾ, ਤੈਨੂੰ ਆ ਰਹੇ ਨੇ ਉਹ।
ਮੇਰੇ ਕੋਲ ਕੀ ਲੈਣ ਆਉਣਾ ਈ? ਮੇਰਾ ਤੇ ਮੁੰਡਾ ਅ, ਮੁੰਡੇ ਦੀਆਂ ਰੀੜਕਾਂ ਪਾਈਆਂ ਨੇ ਵੀ ਇਹਦੀ ਮਾਂ ਪਿਓ ਨੇ ਮੁੱਲ ਵੇਚਿਆ, ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ।
ਉਹ ਤੇਰਾ ਭਲਾ।
ਕਿਹਨੇ ਮੁੱਲ ਵਿੱਚ ਆ? ਉਹ ਪੁੱਛਿਆ ਸਾਰੀ ਨਿਊਜ਼ ਆਪ ਕਿਹਾ।
ਹੈਂ? ਰੀੜਕਾ ਬਣਾ ਕੇ ਤੂੰ ਗਿਆ ਹਰੀ ਕਾਲੇ ਹੜ ਤੇ, ਤੂੰ ਕਿੱਥੇ ਮੁੱਕਰਦਾ ਆ?
ਨਹੀਂ ਮਾਤਾ ਮੇਰੀ ਸੁਣ ਲੈ ਗੱਲ, ਤੇਰਾ ਕੋਈ ਲੈਣਾ ਦੇਣਾ ਹੈ ਦੱਸ।
ਹਾਂ।
ਮੈਂ ਤਾਂ
ਮੇਰਾ ਲੈਣਾ ਦੇਣਾ ਤੇਰਾ ਲੈਣਾ ਦੇਣਾ ਗਾਈ ਰੀੜਕਾ ਬਣਾਉਣ ਨੂੰ।
ਨਹੀਂ, ਤੂੰ ਜਦੋਂ ਪੈਸੇ ਲੈਣੇ ਉਦੋਂ ਹੁਣ ਹੁਣ ਤੂੰ ਫਿਰ ਮੇਰੇ ਨਾਲ ਕਰ ਲੈ।
ਮਾਤਾ ਤਾਂ ਬਹੁਤ ਅੱਜ ਗੁੱਸੇ ਵਿੱਚ ਆ ਭਾਜੀ।
ਉਹ ਮਾਤਾ ਨੂੰ ਫਿਰ ਪੰਪ ਦਿੱਤੇ ਹੋਏ ਨਾ। ਹੁਣ ਮਾਤਾ ਨੂੰ ਦਰਅਸਲ ਦੇ ਵਿੱਚ ਦਸ ਵੀਹ ਹਜ਼ਾਰ ਰੁਪਏ ਦਾ ਸੀਗਾ ਖਦਸ਼ਾ ਹੋ ਜਾਣਾ ਸੀ ਮੇਰਾ ਨੁਕਸਾਨ, ਪਰ ਉਹਨੂੰ ਮਾਤਾ ਨੂੰ ਇਹ ਨਹੀਂ ਪਤਾ ਹੈਗਾ ਕਿ ਤੇਰਾ ਮੁੰਡਾ ਲੱਖਾਂ ਰੁਪਇਆ ਕਮਾ ਰਿਹਾ।
ਹੂੰ। ਅੱਛਾ, ਇੱਕ ਗੱਲ ਮਾਤਾ ਨੇ ਇਹਦੇ ਵਿੱਚ ਅਹ, ਤੁਹਾਡੇ ਨਾਲ ਕਰ ਰਹੀ ਕਿ ਮੁੰਡਾ ਮੇਰਾ ਲੱਭ ਨਹੀਂ ਰਿਹਾ। ਕਿੱਥੇ ਆ ਹੁਣ ਸੀਨ ਸੋਨੂ, ਕਿੱਥੇ ਆ ਇਸ ਵੇਲੇ?
ਉਹ ਇੱਥੇ ਨਾ ਇੱਕ ਅਹ, ਜਿੱਥੇ ਉਹ ਬਾਬਾ ਜੀ ਨੇ ਇੱਥੇ ਸੰਤ ਨੇ, ਉਹਨਾਂ ਕੋਲ ਆ ਮੁੰਡਾ।
ਤੇ ਇਹਨਾਂ ਨੂੰ ਪਤਾ ਨਹੀਂ ਘਰਦਿਆਂ ਨੂੰ? ਉਹ ਕਹਿੰਦੇ ਲੱਭ ਹੀ ਨਹੀਂ ਰਿਹਾ। ਮੈਂ ਤੇਰੇ ਕੋਲ
ਨਹੀਂ ਨਹੀਂ ਪਤਾ ਭਾਜੀ, ਇਹ ਤਾਂ ਭਾਜੀ ਭਾਜੀ ਇਹ ਤਾਂ ਛੇ ਦਿਨ ਪੁਰਾਣੀ ਵੀਡੀਓ, ਜਿੱਦਣ ਮੈਂ ਗਿਆ ਸੀ ਨਾ ਉਸ ਦਿਨ ਦੀ ਵੀਡੀਓ ਆ।
ਅੱਛਾ, ਹੁਣ ਇਹਨਾਂ ਨੂੰ ਅ, ਉਹਦਾ ਪਤਾ ਹਾਂ।
ਜਦੋਂ ਸਾਡੇ ਕੋਲ ਬੈਠਾ ਸੀਗਾ। ਹਾਂਜੀ ਹਾਂਜੀ, ਸ਼ਾਮ ਨੂੰ ਘਰੇ ਸੀਗਾ, ਉਹਨੇ ਫੋਨ ਕੀਤਾ ਸੀਗਾ ਮੈਨੂੰ, ਕਹਿੰਦਾ ਭਾਜੀ ਮੈਂ ਘਰੇ ਪਹੁੰਚ ਗਿਆ।
ਹਾਂ, ਤੇ ਇਹ ਇਹ ਤੁਸੀਂ ਜਿਹੜਾ ਇੰਟਰਵਿਊ ਦਾ ਕਰ ਰਹੇ ਹੋ ਉਹ ਕਿੱਥੇ ਕਰ ਰਹੇ? ਕਹਿੰਦੇ ਸਾਡੇ ਘਰੇ ਆਏ ਨਹੀਂ, ਤੁਸੀਂ ਬਾਹਰੋਂ ਬਾਹਰ ਕਿਤੇ ਇੰਟਰਵਿਊ ਕੀਤਾ।
ਬਾਹਰੋਂ ਬਾਹਰ ਹੀ ਭਾਜੀ ਕਰਨਾ ਸੀ, ਮਾਤਾ ਨੇ ਕਰਨ ਦੇਣਾ ਸੀ। ਉਹ ਕਹਿੰਦਾ ਮੇਰੀ ਮਾਤਾ ਨਾਲ ਵਾਲੀ ਹੈ, ਮੈਂ ਮਾਤਾ ਸਾਹਮਣੇ ਕਰਾਂਗਾ, ਮਾਤਾ ਨੇ ਉਹਨਾਂ ਨੂੰ ਫੋਨ ਕਰ ਦੇਣਾ, ਮੈਨੂੰ ਉਹਨਾਂ ਫੇਰ ਲੈ ਜਾਣਾ।
ਹੂੰ ਐਕਚੁਅਲੀ ਕੀ ਸਟੋਰੀ ਕਰਦੀ ਮਾਤਾ?
ਇਹਨਾਂ-
ਮਾਤਾ ਕੀ ਚਾਹੁੰਦੇ ਨੇ ਐਕਚੁਅਲੀ ਉਹਦੇ ਕੋਲੋਂ?
ਮਾਤਾ ਨੂੰ ਪਤ- ਮਾਤਾ ਨੂੰ ਉਹੀ ਤਾਂ ਗੱਲ ਹੈ ਨਾ, ਹੁਣ ਮਾਤਾ ਨੂੰ ਲੱਗਦਾ ਕਿ ਮੇਰਾ ਘਰ ਜਿਹੜਾ ਬਣਾਤਾ ਮੁੰਡਿਆਂ ਨੇ, ਘਰ ਤਾਂ ਬਣਾਇਆ ਜੀ ਖਾਨ ਬਾਈ ਜੀ ਨੇ।
ਜੀ।
ਇੱਕ ਕਮਰੇ ਪਿੱਛੇ ਉਹ ਕਹਿੰਦਾ ਜੀ ਘਰ ਬਣਾਇਆ, ਤੁਸੀਂ ਦੇਖਿਓ ਲਿਖਿਆ ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾ, ਪਤਾ ਨਹੀਂ ਏਦਾਂ ਕੋਈ ਉਹ ਲਿਖਿਆ ਹੋਇਆ।
ਅੱਛਾ।
ਤੇ ਮਾਤਾ ਕਹਿ ਰਹੀ ਘਰ ਉਹਨੇ ਬਣਾਇਆ। ਹੁਣ ਦਰਅਸਲ ਇੱਕ ਤਾਂ ਚਲੋ ਉਹ ਸਰਕਾਰ ਨੇ ਬਣਾਇਆ ਸੀਗਾ ਘਰ, ਪਿੱਛੇ ਲਿਖਿਆ ਹੋਇਆ, ਇੱਕ ਉਹਨਾਂ ਨੇ ਬਣਾਇਆ ਜੀ।
ਨਹੀਂ, ਦੋ ਘਰ ਕਿ ਮਤਲਬ ਦੋ ਘਰ ਆ?
ਦੋ ਘਰ ਨਹੀਂ, ਕਮਰੇ ਦੀ ਗੱਲ ਕਰਦੇ। ਇੱਕ ਕਮਰਾ ਸਰਕਾਰ ਵੱਲੋਂ ਬਣਾਇਆ ਗਿਆ, ਇੱਕ ਕਮਰਾ ਉਹਨਾਂ ਨੇ ਬਣਾਤਾ।
ਕਮਰੇ ਦਾ।
ਤੇ ਉਹ ਕਮਰਾ ਮਤਲਬ ਕਹਿਣ ਦਾ ਭਾਵ ਇਹਨਾਂ ਨੇ ਨਾ ਅਹ, ਇੱਕ ਪੋਸਟ ਪਾਈ ਸੀਗੀ ਐਂ ਕਰਕੇ ਸੋਨੂ ਦਾ ਘਰ ਬਣਨ ਲੱਗਾ, ਤੁਸੀਂ ਮਦਦ ਕਰੋ।
ਹਾਂ ਹਾਂ ਹਾਂ।
ਫਿਰ ਜੀ ਖਾਨ ਬਾਈ ਨੇ ਬੜੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਕਿੱਥੋਂ ਕਿੱਥੋਂ ਲੋਕਾਂ ਨੇ ਮਦਦ ਕੀਤੀ, ਠੀਕ ਹੈ ਜੀ।
ਹੂੰ।
ਤੇ ਐਂਡ ਤੇ ਆ ਕੇ ਕਹਿੰਦਾ ਕਿ ਘਰ ਕਿਹਨੇ ਬਣਾਇਆ? ਉਹ ਕਹਿੰਦੇ ਜੀ ਗੋਪੀ ਚੋਲੇ ਵਾਲੇ ਨੇ ਬਣਾਇਆ।
ਅੱਛਾ।
ਤੇ ਗੋਪੀ ਚੋਲੇ ਵਾਲੇ ਨੇ ਅਹ, ਜੇਬ ਚੋਂ ਥੋੜਾ ਲਾ ਕੇ ਬਣਾਇਆ ਹਨਾ।
ਐਸ ਗੋਪੀ ਚੋਲੇ ਵਾਲਾ ਕੌਣ ਆ ਐਕਚੁਅਲੀ ਹੁਣ ਇਹਨਾਂ ਨੂੰ ਮੈਨੇਜ ਕਰ ਰਿਹਾ ਆਪਣੇ ਸੋਨੂ ਨੂੰ?
ਉਹੀ ਉਹੀ ਮੈਨੇਜ, ਉਹੀ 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 ਵੀਰੇ, ਸਾਰੀ ਫਸਾਦ ਦੀ ਜੜ ਜਿਹੜਾ ਉਹ ਉਹੀ ਮੁੰਡਾ ਆ।
ਅੱਛਾ।
ਤੇ ਹਾਂਜੀ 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 ਉਹ ਇਹਨੂੰ ਯੂਜ਼ ਕਰ ਰਿਹਾ।
ਇਹ ਆਡੀਓ ਦੇ ਪਿੱਛੇ ਵੀ ਉਹੀ ਬੋਲ ਰਿਹਾ, ਮਾਤਾ ਕੋਲੋਂ ਅਖਵਾ ਰਿਹਾ ਜਿਹੜਾ?
ਉਹੀ ਉਹੀ ਨੇ ਭਾਜੀ, ਉਹੀ ਉਹੀ ਨੇ, ਉਹੀ ਨੇ।
ਉਹ ਅੱਛਾ ਅੱਛਾ। ਤੇ ਜਿਹੜੇ ਜਿਹੜੇ ਫਿਰ ਅ, ਅ, ਸੋਨੂ ਕੋਲੋਂ ਪੈਸੇ ਪੂਸੇ ਖਾਈ ਜਾਂਦੇ, ਉਹਨਾਂ ਵਿੱਚ ਇਹ ਬੰਦਾ ਸ਼ਾਮਿਲ ਹੈ ਜਾਂ ਕੋਈ ਹੋਰ ਬੰਦੇ ਨੇ?
ਇਹ ਮੇਨ ਆ ਭਾਜੀ, ਮੇਨ ਆ, ਮੇਨ ਆ।
ਤੇ ਤੇ ਮਤਲਬ ਤੁਹਾਡਾ ਕਹਿਣ ਦਾ ਭਾਵ ਕਿ ਇਹ ਜਿਹੜੇ ਗੋਪੀ ਚੋਲੇ ਵਾਲਾ ਸਮਥਿੰਗ ਕੁਛ ਕਹਿ ਰਿਹਾ, ਇਹ ਇਹ ਪੈਸੇ ਖਾਂਦੇ ਨੇ ਯਾਰ ਇਸ ਇਹੋ ਜਿਹੇ ਬੰਦੇ ਕੋਲੋਂ ਵੀ?
ਹਾਂਜੀ ਹਾਂਜੀ ਭਾਜੀ, ਭਾਜੀ ਮਾਰਦੇ ਕੁੱਟਦੇ ਵੀ ਨੇ ਨਾ, ਚੱਕਰ ਆ ਭਾਈ ਮੁੰਡੇ ਨਾ ਅਹ ਇਹਦੇ ਨਾਲ।
ਆ ਸੱਚ ਆਹੀ ਮੈਂ ਪੁੱਛਣਾ ਸੀਗਾ, ਤੁਸੀਂ ਤੁਸੀਂ ਕਹਿੰਦੇ ਸੀ ਉਹਨੇ ਮਾਤਾ ਆਪਣੀ ਨੂੰ ਕਿਹਾ ਵੀ ਮਾਰਦੇ ਕੁੱਟਦੇ ਆ ਮੈਨੂੰ ਮਾਤਾ, ਤੂੰ ਸੱਚੀ ਜਿਹੜਾ ਨੇ ਸੱਚੀ ਭਾਜੀ ਨੂੰ ਕੁੱਟਦੇ ਵੀ ਹੋਣਗੇ ਲੋਕੀ ਲਿਜਾ ਕੇ?
ਹਾਂਜੀ ਭਾਜੀ ਮੇਰੀ ਸੁਣ ਲਓ ਗੱਲ, ਇਹ ਥੋੜਾ ਜਿਹਾ ਹੈਗਾ ਸ- ਵਿਚਾਰਾ ਥੋੜਾ ਜਿਹਾ ਇਦਾਂ ਦਾ, ਕਿਉਂਕਿ ਇਹ ਇਹਨਾਂ ਦਾ ਪਤਾ ਨਹੀਂ ਇੱਕਦਮ ਹੀ ਇਹਨਾਂ ਨੇ ਗੁੱਸਾ ਕਰ ਜਾਣਾ, ਇੱਕਦਮ ਇਹਨਾਂ ਨੇ ਅਗਲੇ ਨੂੰ ਕੋਈ ਜਾਂ ਉਹਨੇ ਕੋਈ ਗੱਲ ਕੀਤੀ ਹੋਣੀ ਹੈ, ਮਸਕਰੀ ਕੀਤੀ ਹੋਣੀ, ਤਾਂ ਇਹਨੇ ਗੁੱਸਾ ਕਰਕੇ ਜਾਂ ਉਹਦੇ ਗਲ ਗੁਲ ਪਿਆ ਹੋਣਾ।
ਹਾਂਜੀ। ਹਾਂ, ਇਹਨੂੰ ਛੇੜਦੇ ਨੇ ਨਾ ਜਾਣ ਕੇ, ਗਾਲਾਂ ਤਾਂ ਆਪ ਕਢਵਾਉਂਦੇ ਨੇ, ਉਹ ਤਾਂ ਮੈਂ ਦੇਖਦਾ ਹੁੰਦਾ ਵੀਡੀਓ ਵਿੱਚ।
ਹਾਂਜੀ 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 ਤੇ ਉਹਦੇ ਕਰਕੇ ਉਹ ਜਦੋਂ ਉਹਨੂੰ ਛੇੜਿਆ ਹੋਣਾ ਤੇ ਇਹਨੇ ਕੁਝ ਬੋਲਿਆ ਹੋਣਾ, ਤਾਂ ਉਹ ਜਦੋਂ ਉਹਨੂੰ ਗੁੱਸਾ ਲੱਗ ਗਿਆ ਹੋਣਾ।
ਹੂੰ।
ਇਹ ਚੀਜ਼ ਹੈ। ਤਾਂ ਕਰਕੇ ਹੋਰ ਵੀ ਇੱਕ ਦੋ ਵਾਰ ਵੀਡੀਓਜ਼ ਵੀ ਪੁਰਾਣੀਆਂ ਆਈਆਂ ਸੀ ਕਿ ਇਹਦੇ ਮੁੰਡੇ ਗਲ ਪਏ ਆ, ਉਹ ਕਹਿੰਦੇ ਜੀ ਸਾਨੂੰ ਇਹ ਬੋਲਿਆ ਗਲਤ।
ਹਾਂਜੀ। ਆ ਨਹੀਂ ਬੋਲਦਾ ਤਾਂ ਚਲੋ ਮੈਂ ਬਹੁਤ ਵੀਡੀਓ ਵਿੱਚ ਵੇਖਿਆ ਗਾਲਾਂ ਗੂਲਾਂ ਕੱਢਦਾ ਹੁੰਦਾ, ਚਲੋ ਉਹ ਤਾਂ ਫਿਰ, ਪਰ ਚੱਕਰ ਇਹ ਵੀ ਉਹਨੂੰ ਸ਼ਾਇਦ ਨਹੀਂ ਪਤਾ ਲੱਗਦਾ ਮੈਂ ਕੀ ਕਹਿ ਰਿਹਾ, ਜਾਂ ਉਹਨੂੰ ਤੰਗ ਕਰਦੇ ਨੇ।
ਹੁਣ ਜੇ ਉਹਦੇ ਕੋਲ ਤੁਸੀਂ ਹੂੰ ਹੂੰ
ਜਿੱਦਾਂ ਸੇਮ ਕਹਾਣੀ ਭਾਜੀ, ਉਹ ਤੁਹਾਨੂੰ ਪਤਾ ਇਦਾਂ ਦੇ ਕਈ ਨੇ, ਇੱਕ ਉਹ ਸਹੋਤਾ ਸਹੋਤਾ ਹੁੰਦਾ ਗਾਣੇ ਗੂਣੇ ਗਾਉਂਦੇ, ਉਹ ਵੀ ਵਿਚਾਰਾ ਗੁੰਮ ਗੁੰਮ ਗਿਆ। ਇੱਕ ਉਹ ਮੁੱਖ ਮੰਤਰੀ ਦਾ ਦਿਲੋਂ ਕੀ ਹਾਲ ਕੀਤਾ ਲੋਕਾਂ ਨੇ।
ਮੁੱਖ ਮੰਤਰੀ ਮੈਂ ਉਹੀ ਉਹੀ
ਫਿਰ ਹੋਰ ਇੱਕ ਸੀਗਾ ਚੀਮਾ ਚੀਮਾ। ਹਾਂਜੀ।
ਭਾਜੀ ਉਹੀ ਉਹੀ ਦੁੱਖ ਆਪਾਂ ਨੂੰ, ਉਹੀ ਦੁੱਖ ਆ ਕਿ ਇਹ ਐਦਾਂ ਨਹੀਂ, ਤੁਸੀਂ ਉਹ ਬੰਦਿਆਂ ਦੇ ਤੁਸੀਂ ਪੈਸੇ ਖਾ ਰਹੇ ਹੋ, ਐਦਾਂ ਨਹੀਂ ਨਾ ਹੁੰਦਾ।
ਹਾਂ ਹਾਂ, ਮੈਂ ਵੀਡੀਓ ਬਣਾਈ ਜਿੱਥੋਂ।
ਤੁਸੀਂ ਉਹਦਾ ਚੈਨਲ ਬਣਾਓ, ਲੋਕ ਪਸੰਦ ਕਰਦੇ ਨੇ, ਉਹਨੂੰ ਪਸੰਦ ਕਰਦੇ ਨੇ, ਦੇਖਣਾ ਚਾਹੁੰਦੇ ਨੇ।
ਜੀ। ਹਾਂਜੀ।
ਉਹਦਾ ਚੈਨਲ ਬਣਾਓ, ਚੈਨਲ ਦੇ ਵਿੱਚ ਖਾਤਾ ਉਹਦਾ ਲੱਗਾ, ਫੇਸਬੁੱਕ ਤੇ ਖਾਤਾ ਲੱਗੇ, ਇੰਸਟਾਗ੍ਰਾਮ ਆਈਡੀ ਉਹਦੇ ਕੋਲ ਹੋਵੇ, ਉਹ ਵੀਡੀਓ ਆਪਣੇ ਉਹਨੂੰ ਪਤਾ ਹੋਵੇ ਕਿ ਕਿਹੜੀ ਤੁਸੀਂ ਪ੍ਰਮੋਸ਼ਨ ਕਰ ਰਹੇ ਹੋ, ਕਿੰਨੇ ਪੈਸੇ ਆਏ ਨੇ, ਉਹ ਲਵੇ, ਉਹ ਤੁਹਾਨੂੰ ਦਵੇ ਕਿ ਭਾਜੀ ਤੁਸੀਂ ਮੇਰੇ ਨਾਲ ਹੋ, ਇਹਨਾਂ ਨੂੰ ਇਹ ਹੈਗਾ ਕਿ ਏਦਾਂ ਤਾਂ ਫਿਰ ਸਾਡੇ ਹੱਥੋਂ ਸਾਰਾ ਨਿਕਲ ਜਾਣਾ।
ਹੂੰ ਹੂੰ ਬਿਲਕੁਲ। ਬਿਲਕੁਲ। ਹੂੰ ਇਹੀ ਪ੍ਰੋਬਲਮ ਇਦਾਂ ਸੇਮ ਹੀ ਉਹਦੇ ਨਾਲ ਹੁੰਦਾ ਰਿਹਾ ਮੁੰਡੇ ਨਾਲ, ਮੁੱਖ ਮੰਤਰੀ ਨਾਲ ਵੀ ਇਹੀ ਹੁੰਦਾ ਰਿਹਾ, ਹੋਰ ਵੀ ਕਾਫੀ ਨੇ ਜਿਨ੍ਹਾਂ ਨੂੰ ਇਦਾਂ ਯੂਜ਼ ਕੀਤਾ ਗਿਆ। ਤੇ ਚਲੋ ਰੱਬ ਜਾਣਦਾ ਕੀ ਹੈ। ਮੈਨੂੰ ਬੜਾ ਦੁੱਖ ਹੋਇਆ ਤੁਹਾਡੀ ਵੀਡੀਓ ਦੇਖ ਕੇ, ਮੈਂ ਬੜਾ ਤਦੇ ਮੈਂ ਵੀਡੀਓ ਇੱਕ ਛੋਟੀ ਜਿਹੀ ਪਾਈ ਸੀ, ਮੈਂ ਕਿਹਾ ਯਾਰ ਇਹੋ ਜਿਹਾ ਬੰਦੇ ਨੂੰ ਲੋਕਾਂ ਨੇ ਬਹੁਤ ਪਸੰਦ ਕੀਤੀ ਉਹ ਵੀਡੀਓ, ਬੜੇ ਵਧੀਆ ਕਮੈਂਟਸ ਆਏ ਹੋਏ ਨੇ।
ਹਾਂ ਹਾਂ
ਤੇ ਮੈਂ ਤਾਂ ਚਲੋ ਖੈਰ ਆਪਾਂ ਜੇ ਕੁਛ ਅਪਡੇਟ ਹੋਈ ਜ਼ਰੂਰ ਦੱਸਿਓ, ਅਸੀਂ ਤੇ ਕਹਿੰਦੇ ਆ ਵੀ ਤੰਦਰੁਸਤ ਰਹੇ ਬੰਦਾ, ਕਿਉਂਕਿ ਦੇਖੋ ਜਿੱਦਾਂ ਉਹਨੇ ਕਿਹਾ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਕਰਦੇ ਕਹਿੰਦਾ ਮੈਂ ਇੱਕ ਦਿਨ ਕਹਿੰਦਾ ਮੈਂ ਲਿਖ ਕੇ ਸਾਰੇ ਨਾਂ ਨੂੰ ਸ਼ਾਇਦ ਕਹਿੰਦਾ ਤੇ ਮੈਂ ਕਹਿੰਦਾ ਇਹਨਾਂ ਦੇ ਸਿਰ ਚੜ੍ਹ ਕੇ ਮਰ ਜਾਣਾ, ਉਹਨੇ ਕਿਹਾ ਨਾ ਤੁਹਾਡੇ ਉਹਦੇ ਪੋਡਕਾਸਟ ਵਿੱਚ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ ਹਾਂ, ਤੁਸੀਂ ਦੇਖੋ ਤੰਗ ਅਗਲੇ ਨੂੰ ਇੰਨਾ ਕਰਨਾ, ਕੋਈ ਵੀ ਬੰਦਾ ਆ ਉਹਦਾ ਮਤਲਬ ਹੈਗਾ ਉਹਨੂੰ ਬਾਹਲਾ ਤੰਗ ਕਰ ਦੇਣਾ।
ਹਾਂਜੀ ਜੀ
ਆਪਾਂ ਇੰਨੀ ਤੁਸੀਂ ਉਹ ਜੋ ਆਪਾਂ ਘਰੇ ਲੜ ਵੀ ਪੈਂਦੇ ਆ ਤੇ ਆਪਾਂ ਇੰਨੀ ਜਲਦੀ ਕਹਿ ਦਿੰਦੇ ਆ ਤੁਮ ਆਪਾਂ ਲੜੇ ਆ ਜੀ ਮੈਂ ਕੁਝ ਖਾ ਲੈਣਾ, ਨਹੀਂ, ਆਪਾਂ ਕੋਲ ਬਹੁਤ ਵੱਡੀ ਗੱਲ ਹੋ ਜਾਂਦੀ ਆਪਣੀ, ਆਪਾਂ ਕਹਿੰਦੇ ਆ, ਭਾਈ ਮੈਂ ਮੈਨੂੰ ਤੰਗ ਨਾ ਕਰੋ, ਮੈਨੂੰ ਕੁਝ ਹੋ ਜਾਣਾ ਜਾਂ ਮੈਂ ਕੁਝ ਕਰ ਲੈਣਾ, ਬਹੁਤ ਵੱਡੀ ਗੱਲ ਹੋ ਗਈ ਫੇਰ ਕਰਦੇ ਆ।
ਜੀ ਜੀ ਬਹੁਤ ਜੀ ਹਾਂਜੀ ਹਾਂਜੀ। ਨਹੀਂ ਜੇ ਨਾ ਉਹ ਜਿੱਦਾਂ ਕਈ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਡਰਾਮੇ ਬਹੁਤ ਚੱਲਦੇ, ਕਈ ਭਾਜੀ ਜਾਣ ਕੇ ਇਦਾਂ ਬਣੇ ਹੋਏ ਆ, ਜਾਣ ਕੇ, ਕਿਉਂਕਿ ਲੋਕਾਂ ਨੂੰ ਪਤਾ ਇੱਦਾਂ ਹੀ ਪੈਸੇ ਆਉਂਦੇ, ਇੱਦਾਂ ਹੀ ਰੀਲਾਂ ਚੱਲਦੀਆਂ ਨੇ।
ਹੂੰ
ਇਹ ਜੇ ਇਹ ਐਕਟਰ ਜੈਨੂਅਨ ਹੈ, ਸੱਚੀ ਵਿਚਾਰੇ ਕੋਲ ਤੁਰਿਆ ਨਹੀਂ ਜਾਂਦਾ, ਜਿੰਨਾ ਕੁ ਬੋਲਦਾ ਬਹੁਤ ਨੈਚੁਰਲ ਬੋਲਦਾ ਉਹ ਗਾਣਾ, ਕਿਤੇ ਦੀ ਕਿਤੇ ਗੱਲ, ਜਦੋਂ ਕਹਿੰਦੇ ਨੇ ਆਪਣੇ ਪੰਜਾਬੀ 'ਚ ਛੱਡੋ ਮੱਝ ਥੱਲੇ ਜਾਂਦਾ ਝੋਟੇ ਥੱਲੇ, ਇੱਦਾਂ ਉਹ ਵਿਚਾਰੇ ਦਾ ਹਿਸਾਬ ਕਿਤਾਬ ਹੈਗਾ ਹਨਾ।
ਹੂੰ ਹੂੰ। <laughs>
ਤੇ ਉਹ ਉਹ ਨੈਚੁਰਲ ਹੈਗਾ।
ਇਹ ਕਿਤੇ ਹੋਰ ਹੀ ਚੱਲ ਜਾਂਦਾ, ਝੋਟੇ ਥੱਲੇ ਇਹਦੇ ਵੀ ਨਹੀਂ ਜਾਂਦਾ ਹੈ।
ਤੇ ਜੇ ਜੇ ਉਹ ਡਰਾਮਾ ਡਰਾਮੈਟਿਕ ਟਾਈਪ ਹੁੰਦਾ ਆਪਾਂ ਗੱਲ ਹੀ ਨਹੀਂ ਸੀ ਕਰਨੀ, ਕਿਉਂਕਿ ਮੈਨੂੰ ਇਹ ਵੀ ਪਤਾ ਡਰਾਮਾ ਕਿਹੜੇ ਲੋਕਾਂ ਨੇ, ਮੈਂ ਉਹਨਾਂ ਬਾਰੇ ਬਹੁਤਾ ਨਹੀਂ ਬੋਲਦਾ, ਮੈਂ ਕਹਿੰਦਾ ਖਸਮਾਂ ਨੂੰ ਖਾਣ ਹੈ ਨਾ, ਕੋਈ ਆਪਣੇ ਐਨਰਜੀ ਕਾਹਤੋਂ ਵੇਸਟ ਕਰਨੀ।
ਹੂੰ ਹੂੰ
ਤੇ ਇਹ ਇਹ ਜਿਹੜਾ ਨੈਚੁਰਲ ਹੈਗਾ ਇਹਦੀ ਜੋ ਵੀ ਹੈਗਾ ਬੋਲਣ ਦਾ, ਜਿੰਨਾ ਕੁ ਉਹਨੂੰ ਪਤਾ ਆ, ਫਿਰ ਤੁਰਨ ਤੁਰ ਵੀ ਨਹੀਂ ਹੁੰਦਾ ਵਿਚਾਰੇ ਕੋਲੋਂ।
ਬਿਲਕੁਲ ਬਿਲਕੁਲ ਜੀ।
ਇੱਕ ਵੀਡੀਓ ਵਿੱਚ ਬਹੁਤ ਸੋਹਣੀ ਜੀਨ ਜੂਨ ਪਈ ਹੁੰਦੀ, ਇੱਕ ਵੀਡੀਓ ਵਿੱਚ ਬਿਲਕੁਲ ਹੀ ਨੰਗਾ ਕਰਕੇ ਉਹਨੂੰ ਕੁੱਟਣ ਵੱਢਣ ਲੱਗੇ ਹੁੰਦੇ ਨੇ। ਸੋ ਇਸ ਕਰਕੇ ਮੈਂ ਚਾਹਿਆ ਕਿ ਉਹਦੀ ਗੱਲਬਾਤ, ਕਿਉਂਕਿ ਤੁਹਾਡੇ ਤੋਂ ਜ਼ਿਆਦਾ ਕੋਈ ਮੇਰਾ ਖਿਆਲ ਨਹੀਂ ਕਿ ਉਹਨਾਂ ਨੂੰ ਉਹਨਾਂ ਬਾਰੇ ਜਾਣਦਾ ਆਪਾਂ, ਪਰ ਡਿਟੇਲ 'ਚ ਇੱਕ ਵਾਰੀ ਫਿਰ ਗੱਲਬਾਤ ਕਰਾਂਗੇ।
ਹੂੰ।
ਪਰ ਮਾਤਾ ਕਈ ਵਾਰੀ ਇੱਦਾਂ ਨਹੀਂ, ਕਿਤੇ ਇੱਦਾਂ ਤਾਂ ਨਹੀਂ ਆਪਾਂ ਸਾਰੇ ਜਾਂ ਹੋਰ ਕਈ ਸੋਚਣ ਮਾਤਾ ਲਾਲਚ ਹੋਈ ਤੇ ਮਾਤਾ ਨੂੰ, ਕਿਉਂਕਿ ਮਾਂ ਦਾ ਇੱਕ ਦਾ ਪਿਓ ਸ਼ਾਇਦ ਹੈ ਨਹੀਂ ਉਹਦਾ, ਕਿ ਪਿਓ ਹੈਗਾ?
ਤੇ ਉਹ ਹੈਗਾ ਜੀ, ਹੈਗਾ ਜੀ, ਹੈਗਾ।
ਪਿਓ ਹੈਗਾ ਹੈ ਨਾ। ਅੱਛਾ, ਮਾਂ ਪਿਓ ਨੂੰ ਇਹ ਵੀ ਹੁੰਦਾ ਨਾ ਭਾਜੀ ਕਿ ਸਾਡਾ ਬੱਚਾ ਇੱਦਾਂ ਦਾ ਆ ਤੇ ਇਹਨੂੰ ਲੋਕਾਂ ਨੇ ਖਾ ਜਾਣਾ, ਤੇ ਕਹਿੰਦੇ ਹੁਣ ਵੀ ਜੋ ਆਵੇ ਚਲੋ ਅਸੀਂ ਹੱਥੀਂ ਦੇਈ ਜਾਵਾਂਗੇ, ਸਾਡੇ ਕੋਲ ਸਿਕਿਉਰ ਰਵੇ ਉਹਦੀ ਮਨੀ ਵੀ ਤੇ ਬੱਚਾ ਵੀ ਸਾਡਾ। ਇੱਦਾਂ ਤਾਂ ਨਹੀਂ ਵੀ ਉਹ ਇੱਦਾਂ ਚਾਹੁੰਦੇ ਨੇ ਵੀ ਸਾਡੇ ਥਰੂ ਸਾਰਾ ਕੁਝ ਹੋਵੇ, ਪੈਸਾ ਵੀ ਸਾਡੇ ਕੋਲ ਆਵੇ ਤਾਂ ਕਿ ਬੱਚੇ ਕੋਲੋਂ ਕੋਈ ਖੋਹੇ ਨਾ, ਪਰ ਲੋਕੀ ਜਾਂ ਮੈਂ ਜਾਂ ਤੁਸੀਂ ਕਹੀ ਜਾਓ ਯਾਰ ਉਹ ਮਾਤਾ ਲਾਲਚਣਾ ਪੈਸੇ ਦੀ, ਪੈਸੇ ਦਾ ਉਹਦੇ ਤੇ ਹੈਗਾ, ਇਹ ਲਾਲਚ ਹੋਈ ਆ ਪੈਸੇ ਵਾਸਤੇ, ਇੱਦਾਂ ਦਾ ਤਾਂ ਨਹੀਂ ਕੋਈ ਚੱਕਰ?
ਨਹੀਂ ਨਹੀਂ, ਐਦਾਂ ਦਾ ਚੱਕਰ ਹੁੰਦਾ ਭਾਜੀ। ਤੇ ਪਹਿਲਾਂ ਬ- ਮੁੰਡਿਆਂ ਨਾਲ ਇੱਕ ਮੁੰਡਾ ਇਹਨਾਂ ਸਭ ਤੋਂ ਪਹਿਲਾਂ ਸੰਨੀ ਮੁੰਡਾ ਸੀਗਾ, ਉਹ ਬਹੁਤ ਸਾਊ ਮੁੰਡਾ, ਭਗਤ ਮੁੰਡਾ, ਉਹ ਉਹਦੇ ਨਾਲ ਕੰਮ ਕਰਦੇ ਉਹਨੇ ਮ, ਭਾਜੀ ਇਹਦੇ ਚੰਗੇ ਇਹਨਾਂ ਨੂੰ ਸਾਰੇ ਦਿੱਤੇ।
ਜੀ ਹੂੰ
ਮੈਂ ਉਦੋਂ ਜਦੋਂ ਪਹਿਲੀ ਵਾਰ ਇੰਟਰਵਿਊ ਕੀਤੀ ਨਾ, ਜਦੋਂ ਵੀ ਜਾਂਦਾ ਸੀ ਉਹ ਮੈਨੂੰ ਸਪੈਸ਼ਲ ਸਗੋਂ ਦੋ ਚਾਰ ਵਾਰ ਉਹਨੇ ਮੈਸੇਜ ਕੀਤਾ, ਕਹਿੰਦਾ ਭਾਜੀ ਅੱਜ ਇੱਥੋਂ ਇੱਥੋਂ ਆਏ ਨੇ ਤੇ ਐਂ ਕਰਕੇ ਪੈਸੇ ਆਏ ਨੇ, ਇਹ ਮੈਂ ਨਹੀਂ ਰੱਖਣੇ ਇਹਦੇ ਪੈਸੇ।
ਜੀ ਜੀ
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰ ਜੇ ਤੂੰ ਇਹਦੇ ਨਾਲ ਰਹਿਣਾ
ਹਾਂ ਹਾਂ
ਤੇ ਤੂੰ ਇੱਕ ਆਪਣੀ ਤਨਖਾਹ ਇਹਦੇ ਘਰ ਜਾ ਕੇ ਕਹਿੰਦੇ ਮੈਨੂੰ, ਮੈਂ ਇਹ ਕਿਤੇ ਪ੍ਰੋਗਰਾਮ ਲਾਉਂਦਾ, ਮੇਰੀ ਇੱਕ ਤਨਖਾਹ ਬੰਦ ਹੋ, ਮੈਂ ਇਹਦੇ ਨਾਲ ਰਵਾਂਗਾ, ਮੈਨੂੰ ਤੁਸੀਂ ਮਹੀਨੇ ਤੋਂ ਉਹਨੇ ਪੇ ਕਰੀ ਜਾਓਗੇ, ਜੋ ਵੀ ਆਊਗਾ ਮੈਂ ਤੁਹਾਡੇ ਆਹ ਪੱਲੇ ਬਣਾ ਦਾਂ।
ਜੀ ਹਾਂ ਹਾਂ
ਠੀਕ ਹੈ ਜੀ, ਇਹ ਚੀਜ਼ ਆ। ਪਰ ਚਲੋ ਛੱਡੋ ਭਾਜੀ ਇਹ ਗੱਲਾਂ, ਆਹ, ਮੁੱਦੇ ਆਹ, ਬਹੁਤ, ਕਿਉਂਕਿ ਉਦੋਂ ਤੱਕ ਜਿੱਦ ਤੱਕ ਕਲੀਅਰ ਨਹੀਂ ਹੁੰਦੀ, ਆ, ਮੈਂ ਵੀ ਬੋਲੀ ਜਾਵਾਂ ਜਾਂ ਮਾਤਾ ਵੀ ਕਹੀ ਜਾਵੇ, ਉਦੋਂ ਤੱਕ ਕਲੀਅਰ ਨਹੀਂ, ਜਦ ਤੱਕ ਬੈਠ ਕੇ ਸਾਰੇ ਸਾਹਮਣੇ ਗੱਲ ਨਹੀਂ ਹੋ ਜਾਂਦੀ, ਫਿਰ ਤੁਹਾਨੂੰ ਆਪੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ।
ਜੀ ਹਾਂ, ਹੋਣਾ ਚਾਹੀਦਾ ਭਾਜੀ। ਚਲੋ ਖੈਰ, ਐਨੀਵੇ thank you ਬਹੁਤ ਬਹੁਤ ਤੁਹਾਡਾ ਭਾਈ, ਸ਼ੁਕਰੀਆ ਤੁਸੀਂ ਟਾਈਮ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਤੇ ਅ, ਆਪਾਂ ਨਾ ਤੁਹਾਡੀ ਜਿਹੜੀ ਦੂਸਰੀ ਮਿਊਜ਼ਿਕ ਵਾਲੀ ਅਲੱਗ ਬਣਾ ਲੈਣੀ ਹੁਣੇ, ਤਦ ਮੈਂ ਕਹਿਣ ਲੱਗਾ ਸੀ, ਹੈ ਨਾ।
ਅੱਛਾ ਅੱਛਾ ਅੱਛਾ, ਠੀਕ ਠੀਕ ਹੈ।
ਤੇ ਸੋ ਭਾਜੀ ਹਰਜੀਤ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਚੀਜ਼ ਤੇ ਚਾਨਣਾ ਪਾਈ ਹੈ, ਬੜਾ ਕੁਝ ਤੁਹਾਡੇ ਕੋਲੋਂ ਪਤਾ ਲੱਗਾ ਜਿਹੜਾ ਸ਼ਾਇਦ ਲੋਕਾਂ ਨੂੰ ਨਹੀਂ ਸੀ ਪਤਾ। ਤੇ ਆਪਾਂ ਜਦੋਂ ਵੀ ਤੁਹਾਡੀ ਮੀਟਿੰਗ ਹੁੰਦੀ, ਜਿਹੜੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਇੱਕ ਮੀਟਿੰਗ ਰੱਖ ਰਹੇ ਹਾਂ, ਸਾਰਿਆਂ ਨੂੰ, ਉਹਦੀ ਮੰਮੀ ਨੂੰ ਵੀ, ਸਾਰੇ ਹੋਰ ਜਿਹੜੇ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਦੇ ਨਾਲ ਤੁਹਾਡੀ ਇੱਕ ਸਿਟਿੰਗ ਹੋ ਰਹੀ, ਉਸ ਤੋਂ ਬਾਅਦ ਕੀ ਸਾਹਮਣੇ ਆਉਂਦਾ ਜ਼ਰੂਰ ਤਾਂ ਤੁਸੀਂ ਅਪਡੇਟ ਕਰਿਓ ਮੇਰੇ ਨਾਲ।
ਹੂੰ।
ਤੇ ਬਹੁਤ ਬਹੁਤ ਸ਼ੁਕਰੀਆ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਤੇ ਚਾਨਣਾ ਪਾਇਆ ਅੱਜ।
ਜੀ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।